ਨਰਿੰਦਰ ਭਾਈ ਮੋਦੀ ਦੀ ਜਿਹੜੀ ਹੈਗੀ ਆ ਵਿਜ਼ਿਟ ਹੋਈ ਪੰਜਾਬ ਦੇ ਵਿੱਚ, ਨਾਮ ਰੱਖਿਆ ਗਿਆ। ਉਸ ਤੋਂ ਬਾਅਦ ਲਗਾਤਾਰ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਉਹ ਵੀ ਪੰਜਾਬ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ। ਕਿਵੇਂ ਦੇਖਦੇ ਹੋ ਇਸ ਪੂਰੀ ਪ੍ਰਕਿਰਿਆ ਨੂੰ?
ਵਾਰ ਭੂਗੋਲਿਕ ਸਥਿਤੀ ਨੂੰ ਦੇਖੀਏ ਜਾਂ ਉੱਥੇ ਦੇ ਵੋਟ ਬੈਂਕ ਨੂੰ ਦੇਖੀਏ ਤਾਂ ਜਿਸ ਤਰ੍ਹਾਂ ਕਿ ਇਹਨੂੰ ਕਹੀਏ ਕਿ ਦੁਆਬਾ ਤੇ ਉਸ ਤੋਂ ਬਾਅਦ ਦਲਿਤ ਵੋਟ ਤੇ ਉਸ ਤੋਂ ਬਾਅਦ 23 ਸੀਟਾਂ। ਜਿਹੜੀ ਇਸ ਵਕਤ ਭਾਜਪਾ ਹੈ, ਉਹ 23 ਸੀਟਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਚੁੱਕੀ ਹੈ। ਜਿਸ ਤਰ੍ਹਾਂ ਕਿ ਪਹਿਲੀ ਤਰੀਕ ਨੂੰ, 1 ਫਰਵਰੀ ਨੂੰ ਪ੍ਰਧਾਨ ਮੰਤਰੀ ਆਉਂਦੇ ਆ ਤੇ ਹੁਣ ਕਹਿੰਦੇ 22 ਨੂੰ ਅਮਿਤ ਸ਼ਾਹ ਆ ਰਹੇ ਜਲੰਧਰ ਦੇ ਵਿੱਚ, ਕਿ ਸ਼ਾਇਦ ਜਿਹੜੇ ਨਾਇਬ ਸੈਣੀ ਨੇ ਉਹਨਾਂ ਨੂੰ ਪੰਜਾਬ ਦਾ ਪ੍ਰਭਾਰੀ ਵੀ ਭਾਜਪਾ ਲਗਾ ਸਕਦੀ ਹੈ, ਜਿਸ ਹਿਸਾਬ ਸਿਰ ਉਹ ਕੰਮ ਕਰ ਰਹੇ। ਮਤਲਬ ਬਾਗਡੋਰ ਦੇਣੀ ਹੁੰਦੀ ਹੈ ਨਾ ਪੰਜਾਬ ਦੀ ਕਿ ਤੁਸੀਂ ਸੰਭਾਲੋ। ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਇੱਕ ਵੱਡਾ ਵੋਟ ਬੈਂਕ ਹੈ ਉਹਨਾਂ ਦਾ, ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੋਚਿਆ ਜਾ ਰਿਹਾ ਸੀ ਭਾਜਪਾ ਚਲੇ ਜਾਣ। ਖੈਰ, ਉਹਨਾਂ ਨੇ ਇੱਕ ਜਵਾਬ ਦਿੱਤਾ। ਉਹਨਾਂ ਨੇ ਮਾਂ ਪਾਰਟੀ ਤੇ ਪਿਓ ਪਾਰਟੀ ਜਿਹੜੀ ਉਹ ਕਹੀ ਹੈ, ਉਹ ਭਾਜਪਾ ਸੀ। ਤੇ ਫਿਰ ਹੁਣ ਨਵਜੋਤ ਸਿੰਘ ਸਿੱਧੂ ਜੋੜਾ, ਇਹ ਕੀ ਇਹ ਜੋੜਾ ਫਿਰ ਭਾਜਪਾ ਵੱਲ ਰੁਖ ਕਰੇਗਾ? ਅਟਲ ਬਿਹਾਰੀ ਵਾਜਪਾਈ, ਉਹਨਾਂ ਨੇ ਇੱਕ ਵਾਰ ਸਿੱਧੇ ਤੌਰ ਦੇ ਉੱਤੇ ਕਿਹਾ ਸੀ ਕਿ ਕੀ ਹੋਇਆ ਜੇ ਭਾਜਪਾ ਇੱਕ ਸੀਟ ਦੇ ਉੱਤੇ ਜਿੱਤੀ ਹੈ, ਇੱਕ ਦਿਨ ਇਹ ਬਹੁ ਗਿਣਤੀ ਦੇ ਵਿੱਚ ਜਿੱਤ ਕੇ ਦੇਸ਼ ਦੇ ਵਿੱਚ ਸਰਕਾਰ ਬਣਾਏਗੀ ਤੇ ਸਰਕਾਰ ਚਲਾਏਗੀ। ਤੁਸੀਂ ਦੇਖ ਲਓ ਹੁਣ ਪ੍ਰਕਾਸ਼ ਸਿੰਘ ਬਾਦਲ ਜਿੰਨੀ ਦੇਰ ਮੁੱਖ ਮੰਤਰੀ ਰਹੇ ਆ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਰਹੇ ਆ, ਪੰਜਾਬ ਦੀਆਂ ਸੜਕਾਂ ਬਣੀਆਂ, ਕੋਈ ਪੰਜਾਬ ਸਰਕਾਰ ਦੇ ਪੈਸੇ ਨਾਲ ਥੋੜਾ ਬਣੀਆਂ, ਕੇਂਦਰ ਦੇ ਪੈਸੇ ਨਾਲ ਬਣੀਆਂ।
ਚੱਲ।
9 ਗੋਲੀਆਂ ਮਾਰ ਕੇ ਸੜਕ ਦੇ ਉੱਤੇ ਬੰਦੇ ਦਾ ਮਰਡਰ ਕਰ ਦਿੱਤਾ ਜਾਂਦਾ, ਉਹ ਵੀ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਹੋਵੇ। ਸਰਪੰਚ ਦਾ ਵਿਆਹ ਦੇ ਵਿੱਚ ਵੜ ਕੇ ਮਰਡਰ ਕਰਦੇ, ਦੋ ਬੰਦੇ ਆਏ, ਗੋਲੀਆਂ ਮਾਰੀਆਂ ਤੇ ਸਕੂਟੀ ਤੇ ਬੈਠ ਕੇ ਚਲੇ ਗਏ। ਮਤਲਬ ਕਿਸ ਲੈਵਲ ਦੇ ਉੱਤੇ ਕੰਮ ਹੋ ਰਿਹਾ, ਤੁਸੀਂ ਇਸ ਤੇ ਅੰਦਾਜ਼ਾ ਲਗਾਓ ਵੀ ਇਹ ਭਾਜਪਾ ਦੀ ਸਕੀਮ ਹੈ, ਆਹ ਹੈ ਜਨਧਨ ਯੋਜਨਾ ਜੀ, ਆ ਪ੍ਰਵਾਸ ਯੋਜਨਾ ਜੀ, ਇਹ ਸਾਰੀ ਚੀਜ਼ਾਂ ਉਹ ਪਹੁੰਚਾ ਨਹੀਂ ਸਕੇ, ਇਸ ਕਰਕੇ ਭਾਜਪਾ ਫੇਲ ਹੋ ਜਾਂਦੀ ਹੈ। ਸਕੀਮ ਭਾਜਪਾ ਦੀ ਹੁੰਦੀ ਹੈ, ਲੋਕ ਇਸਤੇਮਾਲ ਕਰ ਰਹੇ, ਉਹਦਾ ਲਾਹਾ ਲੈ ਰਹੇ ਆ, ਪਰ ਉਹਨਾਂ ਨੂੰ ਪਤਾ ਹੀ ਨਹੀਂ ਕਿਹਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ arth TV Punjab, ਮੈਂ ਤੁਹਾਡੇ ਨਾਲ ਕਰਨਵੀਰ ਰੰਧਾਵਾ। ਅੱਜ ਗੱਲ ਕਰਾਂਗੇ ਭਾਰਤੀ ਜਨਤਾ ਪਾਰਟੀ ਦੀ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿੱਥੇ ਕੇਂਦਰ ਦੇ ਵਿੱਚ ਰਾਜ ਕਰ ਰਹੀ ਹੈ ਤੇ ਉੱਥੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਦੌਰੇ ਤੇ ਆਏ ਸਨ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਲਗਾਤਾਰ ਭਾਰਤੀ ਜਨਤਾ ਪਾਰਟੀ ਦੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਉਹ ਵੀ ਪੰਜਾਬ ਦੇ ਵਿੱਚ ਦੋ ਤਿੰਨ ਵਾਰ ਵਿਚਰ ਚੁੱਕੇ ਨੇ, ਕਿਉਂਕਿ 2027 ਦੀਆਂ ਚੋਣਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਸਰਗਰਮ ਦਿਖਾਈ ਦੇ ਰਹੀ ਆ। ਪੂਰੀ ਗੱਲਬਾਤ ਕਰਾਂਗੇ, ਮੇਰੇ ਨਾਲ ਨੇ ਸੀਨੀਅਰ ਪੱਤਰਕਾਰ anuragsharma। Sharma ਜੀ, ਜਿਸ ਤਰ੍ਹਾਂ ਹੀ ਹੁਣ ਚੋਣਾਂ ਆ ਰਹੀਆਂ ਨੇ, 2027 ਦਾ ਮਿਸ਼ਨ ਬਹੁਤ ਪਾਰਟੀਆਂ ਨੇ ਸ਼ੁਰੂ ਕਰਤਾ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਜਿਹੜੀ ਹੈਗੀ ਆ ਇਸ ਨੂੰ ਸ਼ੁਰੂਆਤੀ ਦੌਰ ਕਹਿ ਸਕੇ ਕਿ ਪੰਜਾਬ ਦੇ ਵੱਲ ਧਿਆਨ ਦੇਣਾ ਸ਼ੁਰੂ ਕਰਤਾ, ਕਿਉਂਕਿ ਪਹਿਲਾਂ ਭਾਰਤੀ ਜਨਤਾ ਪਾਰਟੀ ਵੱਲ ਇੰਨਾ ਗੌਰ ਨਹੀਂ ਕਰਦੇ ਸੀਗੇ ਕਿ ਪੰਜਾਬ ਦੇ ਉੱਪਰ ਅਸੀਂ ਚੋਣਾਂ ਲੜਨੀਆਂ ਨੇ। ਇੱਕ ਬੜੀ ਆਸਾਨ ਜੀ ਕਹਿ ਸਕਦੇ ਕਿ ਕਹਿੰਦੇ ਸੀਗੇ ਕਿ ਚੋਣਾਂ ਲੜਨੀਆਂ ਨੇ, ਪਰ ਇੰਨਾ ਜ਼ੋਰ ਨਹੀਂ ਦਿੱਤਾ ਜਾ ਰਿਹਾ ਸੀ ਪੰਜਾਬ ਦੇ। ਪਰ ਅੱਜ ਜਿਵੇਂ ਤੁਸੀਂ ਗੱਲ ਕਰੀਏ, ਪਹਿਲਾਂ ਵੀ ਆਪਾਂ ਗੱਲ ਕਰੀਏ ਤਾਂ ਨਰਿੰਦਰ ਭਾਈ ਮੋਦੀ ਦੀ ਜਿਹੜੀ ਹੈਗੀ ਆ ਵਿਜ਼ਿਟ ਹੋਈ ਪੰਜਾਬ ਦੇ ਵਿੱਚ, ਨਾਮ ਰੱਖਿਆ ਗਿਆ। ਉਸ ਤੋਂ ਬਾਅਦ ਲਗਾਤਾਰ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਉਹ ਵੀ ਪੰਜਾਬ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ। ਕਿਵੇਂ ਦੇਖਦੇ ਹੋ ਇਸ ਪੂਰੀ ਪ੍ਰਕਿਰਿਆ ਨੂੰ?
ਦੇਖੋ, ਪਹਿਲਾਂ ਜਿਵੇਂ ਤੁਸੀਂ ਕਿਹਾ ਕਿ ਜਿਹੜਾ ਇਲੈਕਸ਼ਨ ਦਾ ਬਿਗੁਲ ਆ ਵੱਜ ਚੁੱਕਿਆ, ਕਿਉਂਕਿ ਦੇਖੋ ਪਿਛਲੀ ਵਾਰ 20 ਫਰਵਰੀ ਨੂੰ ਹੋਈਆਂ ਸੀ ਇਲੈਕਸ਼ਨ 2022 ਦੇ ਵਿੱਚ ਤੇ ਫਰਵਰੀ ਸ਼ੁਰੂ ਹੋ ਚੁੱਕੀ ਹੈ। 1 ਫਰਵਰੀ ਨੂੰ ਹੀ ਪ੍ਰਾਈਮ ਮਿਨਿਸਟਰ, ਚਾਹੇ ਉਹਨਾਂ ਦੀ ਧਾਰਮਿਕ ਫੇਰੀ ਸੀ, ਆਂਦੇ ਆ, ਇੱਕ ਏਅਰਪੋਰਟ ਦਾ ਉਦਘਾਟਨ ਕਰਦੇ ਆ, ਡੇਰਾ ਬੱਲਾ ਜਿਹੜਾ ਉੱਥੇ ਜਾ ਕੇ ਉਹ ਨਤਮਸਤਕ ਹੁੰਦੇ ਆ, ਕਾਫੀ ਸਮਾਂ ਉੱਥੇ ਬਿਤਾਉਂਦੇ ਆ ਤੇ ਬਹੁਤ ਸਾਰੇ ਲੋਕ ਉੱਥੇ ਜੋੜੇ ਜਾਂਦੇ ਆ। ਇਸ ਨੂੰ ਅਗਰ ਮੈਂ ਸਿੱਧੇ ਤੌਰ ਤੇ ਕਹਾਂ ਤਾਂ ਕਹਿ ਸਕਦੇ ਆ ਕਿ ਇਹ ਦੁਆਬੇ ਦੀ ਫੇਰੀ ਸੀ, ਕਿਉਂਕਿ ਦੁਆਬੇ ਦੇ ਵਿੱਚ ਅਗਰ ਆਪਾਂ ਇੱਕ ਵਾਰ ਭੂਗੋਲਿਕ ਸਥਿਤੀ ਨੂੰ ਦੇਖੀਏ ਜਾਂ ਉੱਥੇ ਦੇ ਵੋਟ ਬੈਂਕ ਨੂੰ ਦੇਖੀਏ ਤਾਂ ਜਿਸ ਤਰ੍ਹਾਂ ਕਿ ਇਹਨੂੰ ਕਹੀਏ ਕਿ ਦੁਆਬਾ ਤੇ ਉਸ ਤੋਂ ਬਾਅਦ ਦਲਿਤ ਵੋਟ ਤੇ ਉਸ ਤੋਂ ਬਾਅਦ 23 ਸੀਟਾਂ, ਕਿਉਂਕਿ ਪੂਰੇ ਦੁਆਬੇ ਦੇ ਵਿੱਚ ਜੇਕਰ ਮੈਂ ਗੱਲ ਕਰ ਲਾਂ 23 ਕੁੱਲ ਸੀਟਾਂ ਨੇ। ਪਿਛਲੀ ਵਾਰ ਦੀ ਗੱਲ ਕਰ ਲਈ, ਜਦੋਂ ਹਨੇਰੀ ਚੱਲੀ ਸੀ, ਆਮ ਆਦਮੀ ਪਾਰਟੀ ਦੇ 92 ਐਮਐਲਏ ਜਿੱਤਦੇ ਆ, ਜਦੋਂ ਹਰ ਪਾਸੇ ਸਫਾਈ ਕਰ ਦਿੱਤੀ ਸੀਗੀ, ਹੁੰਜਾ ਫੇਰ ਜਿੱਤ ਜਿਹਨੂੰ ਕਹਿੰਦੇ ਆ, ਉਹ ਹੋਈ ਸੀ, ਉਦੋਂ ਵੀ ਉਸ ਥਾਂ ਤੋਂ 10 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਈਆਂ ਸੀ, 9 ਸੀਟਾਂ ਜਿਹੜੀਆਂ ਸੀ ਉਹ ਕਾਂਗਰਸ ਪਾਰਟੀ ਦੀ ਝੋਲੀ 'ਚ ਪਈਆਂ ਸੀ, 2 ਭਾਜਪਾ, 1 ਅਕਾਲੀ ਦਲ ਤੇ 1 ਬਸਪਾ। ਇਹ 23 ਸੀਟਾਂ ਇਸ ਤਰ੍ਹਾਂ ਜਿਹੜੀਆਂ ਹੈ ਡਿਵਾਈਡ ਹੋਈਆਂ ਸੀ। ਮਤਲਬ ਕਿ ਬਹੁ ਗਿਣਤੀ ਜਿਹੜੀ ਸੀ ਉਹ ਦਲਿਤ ਵੋਟ ਉੱਥੇ ਹੈਗੀ ਸੀ ਤੇ 23 ਵੋਟਾਂ ਜਿਹੜੀਆਂ 23 ਸੀਟਾਂ ਸੀ ਉਹ ਇਸ ਤਰ੍ਹਾਂ ਵੰਡੀਆਂ ਗਈਆਂ ਸੀ। ਮੈਂ ਇੱਥੇ ਇਹ ਕਹਿ ਸਕਦਾ ਕਿ ਜਿਹੜੀ ਇਸ ਵਕਤ ਭਾਜਪਾ ਉਹ 23 ਸੀਟਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਚੁੱਕੀ ਹੈ। ਜਿਸ ਤਰ੍ਹਾਂ ਕਿ ਪਹਿਲੀ ਤਰੀਕ ਨੂੰ, 1 ਫਰਵਰੀ ਨੂੰ ਪ੍ਰਧਾਨ ਮੰਤਰੀ ਆਉਂਦੇ ਆ ਤੇ ਹੁਣ ਕਹਿੰਦੇ 22 ਨੂੰ ਅਮਿਤ ਸ਼ਾਹ ਆ ਰਹੇ ਜਲੰਧਰ ਦੇ ਵਿੱਚ। ਸੋ ਇਹ ਵੀ ਕਿਤੇ ਨਾ ਕਿਤੇ ਰਾਜਨੀਤਿਕ ਚੀਜ਼ਾਂ ਨੂੰ ਅਸੀਂ ਜੋੜ ਕੇ ਦੇਖ ਰਹੇ ਹਾਂ। ਫਿਰ ਤੁਸੀਂ ਨਾਇਬ ਸਿੰਘ ਸੈਣੀ ਦੀ ਗੱਲ ਕੀਤੀ ਹੈ ਜੋ ਕਿ ਹਰਿਆਣਾ ਦੇ ਮੁੱਖ ਮੰਤਰੀ ਆ, ਉਹ ਹਰਿਆਣਾ ਦੇ ਵਿੱਚ ਆ ਕੇ, ਪੰਜਾਬ ਦੇ ਵਿੱਚ ਆ ਕੇ ਹਰਿਆਣਾ ਦੇ ਵਿੱਚ ਪਾਰਟੀ ਵੱਲੋਂ ਜਾਂ ਸਰਕਾਰ ਵੱਲੋਂ ਦਿੱਤੇ ਗਏ ਲੋਕਾਂ ਨੂੰ ਕਹਿ ਦਈਏ ਕਿ ਜਿਹੜੇ ਵਾਅਦੇ ਪੂਰੇ ਕੀਤੇ, ਜਿਵੇਂ ਕਿ ਉਹਨਾਂ ਨੇ 2200 ਰੁਪਇਆ ਮਹਿਲਾਵਾਂ ਵਾਲਾ ਕਰ ਦਿੱਤਾ, 3500 ਰੁਪਏ ਸ਼ਾਇਦ ਪੈਨਸ਼ਨ ਕਰ ਦਿੱਤੀ ਹੈ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਉਹ ਆ ਕੇ ਪੰਜਾਬ ਦੇ ਵਿੱਚ ਦੱਸ ਰਹੇ ਆ।
ਬੁਢਾਪਾ ਪੈਨਸ਼ਨ ਦੀ ਗੱਲ ਕੀਤੀ ਹੈ।
ਤੇ ਦੂਜੀ ਸਟੇਟ ਦਾ ਜਦੋਂ ਮੁੱਖ ਮੰਤਰੀ ਆ ਕੇ ਪੰਜਾਬ ਦੇ ਵਿੱਚ ਦੱਸ ਰਿਹਾ ਤਾਂ ਇਹਦਾ ਮਤਲਬ ਉਹਦਾ ਟਾਰਗੇਟ ਅਗਲਾ ਪੰਜਾਬ ਹੈ। ਮੈਂ ਤਾਂ ਇੱਥੇ ਤੱਕ ਸੋਚਦਾ ਕਿ ਸ਼ਾਇਦ ਜਿਹੜੇ ਨਾਇਬ ਸੈਣੀ ਨੇ ਉਹਨਾਂ ਨੂੰ ਪੰਜਾਬ ਦਾ ਪ੍ਰਭਾਰੀ ਵੀ ਭਾਜਪਾ ਲਗਾ ਸਕਦੀ ਹੈ, ਜਿਸ ਹਿਸਾਬ ਸਿਰ ਉਹ ਕੰਮ ਕਰ ਰਹੇ। ਮਤਲਬ ਬਾਗਡੋਰ ਦੇਣੀ ਹੁੰਦੀ ਹੈ ਨਾ ਪੰਜਾਬ ਦੀ ਕਿ ਤੁਸੀਂ ਸੰਭਾਲੋ, ਜਿਸ ਤਰ੍ਹਾਂ ਕਿ ਸੁਨੀਲ ਜਾਖੜ ਤੇ ਅਸ਼ਵਨੀ ਸ਼ਰਮਾ ਦੋ ਪ੍ਰਧਾਨ, ਕਾਰਜਕਾਰੀ ਪ੍ਰਧਾਨ ਜਿਹੜੇ ਉਹ ਕੰਮ ਕਰ ਰਹੇ ਆ, ਪਰ ਕੋਈ ਨਾ ਕੋਈ ਵੱਡਾ ਚਿਹਰਾ, ਕੋਈ ਵੱਡਾ ਕਹਿ ਲਈਏ ਕਿ ਗੱਲ ਕਰਨ ਵਾਲਾ ਬੰਦਾ ਜਿਹਨੇ ਕੁਝ ਕਰ ਰਿਹਾ ਹੋਵੇ, ਕਿਉਂਕਿ ਹੁਣ ਦੇਖੋ ਗੁਜਰਾਤ ਦੇ ਵੀ ਇਲੈਕਸ਼ਨ ਹੁੰਦੇ ਆ, ਪੰਜਾਬ ਦੇ ਮੁੱਖ ਮੰਤਰੀ ਨੂੰ ਜਾਣਾ ਪੈਂਦਾ, ਦਿੱਲੀ ਦੇ ਵਿੱਚ ਇਲੈਕਸ਼ਨ ਹੁੰਦੇ ਆ।
ਕਿਉਂਕਿ ਦਿਖਾਣਾ ਪੈਂਦਾ ਕਿ ਜਿਹੜੀ ਸਾਡੀ ਪਾਰਟੀ ਹੈ, ਜਿੱਥੇ ਰਾਜ ਚ ਸਾਡਾ ਹੈਗਾ, ਅਸੀਂ ਉੱਥੇ ਕੀ ਕੰਮ ਕਰ ਰਹੇ ਹਾਂ।
ਹਾਂ ਹਾਂ ਜੀ ਜੀ
ਉਵੇਂ ਹੀ ਨਾਇਬ ਸੈਣੀ ਨੇ ਜਦੋਂ ਗੱਲ ਕੀਤੀ ਹੈ, ਕੋਈ ਸਟੇਜ ਦੇ ਉੱਪਰ ਕਹਿ ਰਹੇ ਸੀਗੇ, ਜਿਵੇਂ ਤੁਹਾਡੀ ਗੱਲ ਕੀਤੀ ਮਹਿਲਾਵਾਂ ਨੂੰ ਅਸੀਂ ਆਹ ਦਿੱਤਾ, ਬਜ਼ੁਰਗਾਂ ਨੂੰ ਅਸੀਂ ਆਹ ਦੇ ਰਹੇ ਹਾਂ, ਉਸ ਤੋਂ ਬਾਅਦ ਅਸੀਂ ਉਹਨਾਂ ਨੇ ਕਿਹਾ ਵੀ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ ਉਹਦੇ ਲਈ ਵੀ ਅਸੀਂ ਉੱਥੇ ਅਰੇਂਜਮੈਂਟ ਕਰ ਰਹੇ ਹਾਂ। ਕਿਵੇਂ ਕਰ ਰਹੇ ਹਾਂ, ਮਤਲਬ ਜਿਵੇਂ ਸਥਿਤੀ ਹੈ ਜਿਹੜੀ ਕਿਵੇਂ ਬਦਲ ਰਹੇ ਹਾਂ, ਗਰੀਬ ਲੋਕਾਂ ਲਈ 30-30 ਗਜ ਦੇ ਮਕਾਨ ਵੀ ਦੇ ਰਹੇ ਹਾਂ, ਕਈ ਜਗ੍ਹਾ ਤੇ 100 ਗਜ ਦੇ ਪਲਾਟ ਵੀ ਦੇ ਰਹੇ ਹਾਂ ਅਸੀਂ। ਉਹ ਚੀਜ਼ਾਂ ਮਤਲਬ ਉਹਨਾਂ ਨੇ ਗਿਣਾਈਆਂ ਵੀ ਅਸੀਂ ਦੇ ਰਹੇ ਹਾਂ।
ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਕਿ ਇਹ ਇੱਕ ਤਰ੍ਹਾਂ ਦੀ ਰਾਜਨੀਤੀ ਜਿਹੜੀ ਹੈਗੀ ਹੈ ਸ਼ੁਰੂ ਹੋ ਚੁੱਕੀ ਹੈ। ਉੱਥੇ ਹੀ ਕਈ ਹੋਰ ਬਹੁਤ ਸਾਰੇ ਮੁੱਦੇ ਆ ਜਿਹੜੇ ਉਹ ਆ ਕੇ ਇੱਥੇ ਗਿਣਾ ਰਹੇ। ਭਾਜਪਾ ਤਾਂ ਪਹਿਲਾਂ ਹੀ ਕੇਂਦਰ ਵੱਲੋਂ ਜਿਹੜੀਆਂ ਸਕੀਮਾਂ ਦਿੱਤੀਆਂ ਜਾਂਦੀਆਂ ਉਹਨਾਂ ਦਾ ਹਵਾਲਾ ਹਮੇਸ਼ਾ ਦਿੰਦੀ ਰਹਿੰਦੀ ਹੈ ਪੰਜਾਬ ਦੇ ਵਿੱਚ, ਚਾਹੇ ਉਹ ਕਿਸਾਨਾਂ ਦਾ ਜਿਹੜਾ ਫੰਡ ਦੀ ਗੱਲ ਕੀਤੀ ਹੈ, ਜਿਹੜੇ ਖਾਤਿਆਂ ਦੇ ਵਿੱਚ ਪੈਸੇ ਆ ਰਹੇ, ਜਨ ਧਨ ਯੋਜਨਾ ਹੈਗੀ ਹੈ, ਫਿਰ ਬਹੁਤ ਸਾਰੀਆਂ ਸਕੀਮਾਂ ਜਿਵੇਂ ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ ਕਹਿੰਦੀ ਹੈ, ਪਰ ਇਹ ਹੈ ਕੇਂਦਰ ਦਾ ਹੀ, ਤਾਂ ਹੀ ਉਹਨਾਂ ਨੇ ਫੋਟੋ ਉਤਰਵਾਤੀ ਸੀ ਨਾ। ਸੋ ਇਸ ਕਰਕੇ ਮੈਂ ਕਹਿੰਦਾ ਵੀ ਉਹ ਆਪਣੀ ਚੀਜ਼ਾਂ ਨੂੰ ਦੱਸਦੇ ਰਹਿੰਦੇ ਆ। ਹੁਣ ਵਾਧੂ ਸਰਗਰਮ ਨਜ਼ਰ ਆ ਰਹੀ ਹੈ ਭਾਜਪਾ ਪੰਜਾਬ ਦੇ ਵਿੱਚ। ਹੁਣ 22 ਤਰੀਕ ਨੂੰ ਜਦੋਂ ਅਮਿਤ ਸ਼ਾਹ ਆਉਂਦੇ ਆ ਤਾਂ ਬਹੁਤ ਸਾਰੀਆਂ ਦੇਖੋ ਕਿਆਸਰਾਈਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ, ਜਿਸ ਤਰ੍ਹਾਂ ਕਿ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਇੱਕ ਵੱਡਾ ਵੋਟ ਬੈਂਕ ਹੈ ਉਹਨਾਂ ਦਾ, ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੋਚਿਆ ਜਾ ਰਿਹਾ ਸੀ ਭਾਜਪਾ ਚਲੇ ਜਾਣ। ਖੈਰ, ਉਹਨਾਂ ਨੇ ਇੱਕ ਜਵਾਬ ਦਿੱਤਾ ਕਿ ਮੈਨੂੰ ਇਨਵੀਟੇਸ਼ਨ ਆਇਆ ਸੀ, ਪਰ ਮੈਂ ਜਦੋਂ ਵੀ ਮੈਂ ਕਾਂਗਰਸ ਦੇ ਵਿੱਚ ਚਲਾ ਜਾਵਾਂ, ਕਾਂਗਰਸ ਨੂੰ ਛੱਡ ਜਾਵਾਂ, ਤਾਂ ਮੈਨੂੰ ਵੋਟ ਨਾ ਪਾਇਓ, ਇਹ ਕਿਹਾ। ਇਸ ਤਰ੍ਹਾਂ ਦੇ ਬਹੁਤ ਸਾਰੇ ਬਿਆਨ ਰਾਜਨੀਤਿਕ ਲੋਕ ਦਿੰਦੇ ਹੁੰਦੇ ਆ, ਪਰ ਮੌਕਾ ਦੱਸੂਗਾ ਵੀ ਕੀ ਬਣਦਾ। ਉੱਥੇ ਹੀ ਪੰਜਾਬ ਦਾ ਇੱਕ ਵੱਡਾ ਫੇਸ ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਧਰਮ ਪਤਨੀ ਨਵਜੋਤ ਕੌਰ ਸਿੱਧੂ, ਇਹਨਾਂ ਨੇ ਹੁਣ ਤੁਸੀਂ ਦੇਖਿਆ ਪਿੱਛੇ ਜੇ ਕਿਸ ਤਰ੍ਹਾਂ ਦਾ ਇੱਕ ਮਸਲਾ ਨਵਾਂ ਹੀ ਬਣ ਗਿਆ। ਨਵਜੋਤ ਕੌਰ ਸਿੱਧੂ ਨੇ ਪਹਿਲਾਂ ਤਾਂ ਅਸਤੀਫਾ ਦਿੱਤਾ, ਅਟੈਚੀਆਂ ਵਾਲੀ ਗੱਲ ਹੋਈ, ਉਸ ਤੋਂ ਬਾਅਦ ਉਹਨਾਂ ਦਾ ਅਸਤੀਫੇ ਦੀ ਗੱਲ ਹੋਈ, ਫਿਰ ਰਾਜਾ ਵੜਿੰਗ ਦੇ ਖਿਲਾਫ ਉਹਨਾਂ ਨੇ ਬੋਲਿਆ, ਕਿਉਂਕਿ ਪਾਰਟੀ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਦੇ ਖਿਲਾਫ ਬੋਲਿਆ।
ਉਹ ਅਟੈਚੀਆਂ ਵਾਲੀ ਗੱਲ ਚੱਲੀ ਸੀ ਜਿਹੜੀ।
ਇਸ ਦੇ ਨਾਲ ਹੀ ਹੁਣ ਪਾਰਟੀ ਕਹਿੰਦੀ ਵੀ ਅਸੀਂ ਕੱਢਤਾ। ਜਦੋਂ ਕੱਢ ਦਿੰਦੇ ਤੇ ਫਿਰ ਨਵਜੋਤ ਸਿੰਘ ਸਿੱਧੂ ਦੇ ਵੀ ਸੁਰ ਬਦਲੇ ਹੋਏ ਨਜ਼ਰ ਆ ਰਹੇ ਆ। ਫਿਰ ਉਹਨਾਂ ਦੀ ਸਭ ਤੋਂ ਪਹਿਲੀ ਪਾਰਟੀ ਕਿਹੜੀ ਹੈ? ਸਭ ਤੋਂ ਪਹਿਲਾਂ, ਸਭ ਤੋਂ ਜਿਹੜੀ ਉਹਨਾਂ ਨੇ ਮਾਂ ਪਾਰਟੀ ਤੇ ਪਿਓ ਪਾਰਟੀ ਜਿਹੜੀ ਉਹ ਕਹੀ ਹੈ, ਉਹ ਭਾਜਪਾ ਸੀ। ਤੇ ਫਿਰ ਹੁਣ ਨਵਜੋਤ ਸਿੰਘ ਸਿੱਧੂ ਜੋੜਾ, ਇਹ ਕੀ ਇਹ ਜੋੜਾ ਫਿਰ ਭਾਜਪਾ ਵੱਲ ਰੁਖ ਕਰੇਗਾ?
ਬਿਲਕੁਲ, ਨੈਬ ਸਿੰਘ ਸੈਣੀ ਦਾ ਜਦੋਂ ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀਗੇ, ਤਾਂ ਜਦੋਂ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਨਵਜੋਤ ਕੌਰ ਸਿੱਧੂ ਭਾਰਤੀ ਜਨਤਾ ਪਾਰਟੀ 'ਚ ਆਉਣਾ ਚਾਹੁੰਦੇ, ਉਹ ਕਹਿੰਦੇ ਸਾਡੇ ਲਈ, ਸਾਰਿਆਂ ਲਈ ਸਾਡੇ ਦਰਵਾਜ਼ੇ ਜਿਹੜੇ ਖੁੱਲ੍ਹੇ ਨੇ, ਕੋਈ ਵੀ ਆ ਸਕਦਾ। ਮਤਲਬ ਉਹਨਾਂ ਨੇ ਕਹਿ ਦਿੱਤਾ ਵੀ ਜਦੋਂ ਵੀ ਨਵਜੋਤ ਕੌਰ ਸਿੱਧੂ ਜੀ ਆਉਣਾ ਚਾਹੁੰਦੇ ਆ ਤਾਂ ਆ ਸਕਦੇ ਆ ਸਾਡੀ ਪਾਰਟੀ 'ਚ।
ਉਹ ਤਾਂ ਕਹਿ ਰਹੇ ਆ, ਤੁਸੀਂ ਦੇਖੋ ਨਾ, ਜਿਵੇਂ ਚੰਨੀ ਕਹਿੰਦੇ ਆ ਕਿ ਮੈਨੂੰ ਸੱਦਾ ਤਾਂ ਆਇਆ ਸੀ, ਮਤਲਬ ਅਪਰੋਚ ਤਾਂ ਕੀਤੀ ਜਾ ਰਹੀ ਹੈ, ਕਿਉਂਕਿ ਪਾਰਟੀ ਨੂੰ ਮਜ਼ਬੂਤ ਕਰਨਾ ਭਾਜਪਾ ਦਾ ਇੱਕੋ ਲਕਸ਼ ਹੋ ਸਕਦਾ ਵੀ 2027 ਦੀਆਂ ਚੋਣਾਂ ਜਿੱਤੀਆਂ ਜਾਣ ਤੇ ਭਾਜਪਾ ਦੀ ਸਰਕਾਰ ਆਵੇ। ਇਸੇ ਲਈ ਉਹ ਗੱਠਜੋੜ ਤੇ ਹਜੇ ਕਿਤੇ ਵੀ ਸਪਸ਼ਟ ਸਿਸਟਮ ਨਹੀਂ ਸਮਝ ਆ ਰਿਹਾ। ਨੈਬ ਸੈਣੀ ਦਾ ਮੈਂ ਸੁਣਿਆ, ਤੁਸੀਂ ਗੱਠਜੋੜ ਦੀ ਗੱਲ ਕੀਤੀ, ਉਹ ਕਹਿੰਦੇ ਹਾਲੇ ਤੱਕ ਮੈਨੂੰ ਤਾਂ ਕੁਝ ਨਹੀਂ ਪਤਾ। ਸੋ ਗੱਲ ਇਹੀ ਹੈ ਵੀ ਗੱਠਜੋੜ ਮੈਨੂੰ ਵੀ ਐਂ ਲੱਗਦਾ ਵੀ ਇਸ ਵਾਰ ਗੱਠਜੋੜ ਨਹੀਂ ਹੋਣਾ। ਭਾਜਪਾ, ਅਕਾਲੀ ਦਲ, ਇਹ ਦੋਨੋਂ ਪਾਰਟੀਆਂ ਅਲੱਗ-ਅਲੱਗ ਲੜਨ ਬਾਰੇ ਹੀ ਵਿਚਾਰ ਕਰ ਰਹੀਆਂ ਨੇ, ਕਿਉਂਕਿ ਭਾਜਪਾ ਵੀ ਚਾਹੁੰਦੀ ਹੈ ਵੀ ਚਾਹੇ ਵੋਟਾਂ ਘੱਟ ਹੋਣ ਪਰ ਇੱਕ ਗਿਣਤੀ ਕਲੀਅਰ ਹੋ ਜਾਏ, ਕਿਉਂਕਿ ਅੱਜ ਉਹ ਗੱਲ ਕਰਦੇ ਆ ਕਿ ਸਾਡੇ ਕੋਲ 18.5 19.5% ਵੋਟਰ ਜਿਹੜਾ ਸਾਡਾ ਆਪਣਾ ਹੋ ਚੁੱਕਿਆ।
ਵੋਟ ਬੈਂਕ
ਉਹ ਵੋਟ ਬੈਂਕ ਦਾ ਹਵਾਲਾ ਦੇ ਰਹੇ ਆ। ਉਹ ਕਹਿੰਦੇ ਚਾਹੇ ਸੀਟਾਂ ਨਹੀਂ ਆਈਆਂ ਪਰ ਸਾਡਾ ਵੋਟ ਬੈਂਕ ਵੱਧਦਾ ਜਾ ਰਿਹਾ। ਪਾਰਟੀਆਂ ਇਸ ਤਰ੍ਹਾਂ ਹੀ ਦੇਖਦੀਆਂ। ਤੁਹਾਨੂੰ ਯਾਦ ਹੋਏਗਾ ਅਟਲ ਬਿਹਾਰੀ ਵਾਜਪਾਈ, ਉਹਨਾਂ ਨੇ ਇੱਕ ਵਾਰ ਸਿੱਧੇ ਤੌਰ ਦੇ ਉੱਤੇ ਕਿਹਾ ਸੀ ਕਿ ਕੀ ਹੋਇਆ ਜੇ ਭਾਜਪਾ ਇੱਕ ਸੀਟ ਦੇ ਉੱਤੇ ਜਿੱਤੀ ਹੈ, ਇੱਕ ਦਿਨ ਇਹ ਬਹੁ ਗਿਣਤੀ ਦੇ ਵਿੱਚ ਜਿੱਤ ਕੇ ਦੇਸ਼ ਦੇ ਵਿੱਚ ਸਰਕਾਰ ਬਣਾਏਗੀ ਤੇ ਸਰਕਾਰ ਚਲਾਏਗੀ। ਤੁਸੀਂ ਦੇਖ ਲਓ ਹੁਣ ਦੋ ਵਾਰ ਚੱਲ ਰਹੀ ਹੈ, ਤੀਜਾ ਜਿਹੜਾ ਟਰਮ ਸ਼ੁਰੂ ਹੋ ਚੁੱਕਿਆ, 11 ਸਾਲ ਹੋ ਗਏ ਭਾਜਪਾ ਨੂੰ।
ਚੱਲ ਰਹੀ ਹੈ।
ਸੋ ਇੱਕ ਸੀਟ ਤੋਂ ਵੀ ਸੰਘਰਸ਼ ਸ਼ੁਰੂ ਕੀਤਾ ਜਾਂਦਾ, ਉਹ ਵੋਟ ਫੀਸਦ ਵਧਾਉਣ ਦੀ ਹੀ ਗੱਲ ਹੈ। ਸੋ ਵੋਟ ਫੀਸਦ ਪੰਜਾਬ ਦੇ ਵਿੱਚ ਲਗਾਤਾਰ ਵੱਧਦਾ ਨਜ਼ਰ ਆ ਰਿਹਾ। ਹੁਣ ਲੋਕ ਆਮ ਤੌਰ ਤੇ ਕਹਿਣ ਲੱਗ ਗਏ ਕਿ ਆਪਾਂ ਨੇ ਜੀ ਅਕਾਲੀ ਦਲ ਨੂੰ ਵੀ ਦੇਖ ਲਿਆ, ਕਾਂਗਰਸ ਨੂੰ ਵੀ ਦੇਖ ਲਿਆ, ਆਪਾਂ ਆਮ ਆਦਮੀ ਪਾਰਟੀ ਨੂੰ ਵੀ ਦੇਖ ਲਿਆ, ਹੁਣ ਭਾਜਪਾ ਨੂੰ ਵੀ ਇੱਕ ਮੌਕਾ ਦੇ ਕੇ ਦੇਣਾ ਚਾਹੀਦਾ। ਹੁਣ ਲੋਕਾਂ ਨੂੰ ਕਿਸ ਤਰ੍ਹਾਂ ਦੇ ਵਾਅਦੇ ਭਾਜਪਾ ਕਰਦੀ ਹੈ ਜਾਂ ਕਾਂਗਰਸ, ਕਿਉਂਕਿ ਕਾਂਗਰਸ ਤੇ ਭਾਜਪਾ ਵੀ ਕੰਪੀਟੀਸ਼ਨ ਦੇ ਵਿੱਚ ਹੈ, ਆਮ ਆਦਮੀ ਪਾਰਟੀ ਵੀ ਕੰਪੀਟੀਸ਼ਨ ਦੇ ਵਿੱਚ ਹੈ, ਅਕਾਲੀ ਦਲ ਵੀ ਕੰਪੀਟੀਸ਼ਨ ਦੇ ਵਿੱਚ ਹੈ, ਬਸਪਾ ਵੀ ਕੰਪੀਟੀਸ਼ਨ ਦੇ ਉਤਰ ਸਕਦੀ ਹੈ। ਸੋ ਇਹ ਸਾਰੀਆਂ ਪਾਰਟੀਆਂ ਪੰਜ ਕੋਣਾ ਮੁਕਾਬਲਾ ਜਦੋਂ ਹੋਊਗਾ ਤੇ ਫਿਰ ਗਿਣਤੀ ਹੈ ਜਿਹੜੀ ਨਾ ਉਹ ਜਿੱਤ ਦੀ ਬਹੁਤ ਘੱਟ ਮਾਰਜਨ ਦੇ ਵਿੱਚ ਆ ਜਾਂਦੀ ਹੈ, ਕਿਉਂਕਿ ਪੰਜੋਂ ਤਰ੍ਹਾਂ ਦੀਆਂ ਵੋਟਾਂ ਜਦੋਂ ਵੰਡੀਆਂ ਜਾਂਦੀਆਂ ਨੇ ਤੇ ਫਿਰ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਆ ਵੀ ਹੁਣ ਜਿੱਤ ਹਾਰ ਕਿਵੇਂ ਹੋਊਗੀ। ਖੈਰ, ਇੱਥੇ ਤੁਹਾਡੇ ਸਵਾਲ ਦਾ ਇਹੀ ਜਵਾਬ ਹੈ ਕਿ ਭਾਜਪਾ ਵਾਕਈ ਸਰਗਰਮ ਹੈ ਪੰਜਾਬ ਦੇ ਵਿੱਚ, ਤੇ ਇਹ ਜਿਹੜੀਆਂ ਰੈਲੀਆਂ ਨੇ, ਇਹ ਜਿਹੜੇ ਆ ਕੇ ਇੱਥੇ ਦੱਸਿਆ ਜਾ ਰਿਹਾ, ਦੇਖੋ ਬਲਵੇੜੇ ਰੈਲੀ ਹੋ ਗਈ, ਉਸ ਤੋਂ ਪਹਿਲਾਂ ਘਨੌਰ ਰੈਲੀ ਹੋ ਗਈ ਨੈਬ ਸੈਣੀ ਦੀਆਂ, ਇੱਕ ਰੈਲੀ ਹੋਰ ਹੋ ਗਈ, ਤਿੰਨ, ਉਸ ਤੋਂ ਇਲਾਵਾ ਵੀ ਫੰਕਸ਼ਨਾਂ ਦੇ ਵਿੱਚ ਵੀ ਉਹ ਆ ਰਹੇ ਨੇ।
ਸੋ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਨੂੰ ਲੋਕ ਬੁਲਾ ਰਹੇ ਆ।
ਨਾਭੇ ਆਏ ਸੀਗੇ ਜੀ, ਦੇਖੋ।
ਨਾਭੇ ਆਏ ਸੀ ਉਹ ਹੁਣ ਜਦੋਂ ਤਾਜਪੋਸ਼ੀ ਜੀ, ਸੋ ਦਸਤਾਰਬੰਦੀ ਹੋਈ ਸੀ ਉਦੋਂ ਆਏ।
ਜੀ।
ਸੋ ਮਤਲਬ ਉਹ ਪੰਜਾਬ ਦੇ ਵਿੱਚ ਸ਼ਿਰਕਤ ਕਰਦੇ ਰਹੇ ਹੈ ਤੇ ਕਰਦੇ ਰਹੇ ਨੇ। ਪਹਿਲਾਂ ਕਦੋਂ ਕਿਹੜੇ ਆਏ?
ਔਰ ਦੂਜੀ ਚੀਜ਼ ਇੱਕ ਹੋਰ ਚ ਵੀ ਜੀ ਦੇਖਣ ਵਾਲੀ ਹੈ ਸ਼ਰਮਾ ਜੀ, ਉਹਦੇ ਵਿੱਚ ਜਦੋਂ ਵੀ ਉਹ ਆਏ ਨੇ ਉਹਨਾਂ ਨੇ ਨਾ ਪੱਗ ਜ਼ਰੂਰ ਬੰਨੀ ਹੋਈ ਸੀਗੀ, ਤੇ ਜਿਵੇਂ ਆਪਾਂ ਹਰਿਆਣਾ ਦੇ ਵਿੱਚ ਦੇਖਦੇ ਹਾਂ ਤਾਂ ਉਹਨਾਂ ਦੇ ਪੱਗ ਬਹੁਤ ਘੱਟ ਦੇਖਣ ਨੂੰ ਮਿਲਦੀ, ਜਦੋਂ ਪੰਜਾਬ ਦੇ ਵਿੱਚ ਐਂਟਰ ਹੁੰਦੇ ਆ ਤਾਂ ਉਹਨਾਂ ਦੇ ਪੱਗ ਜ਼ਰੂਰ ਬੰਨੀ ਹੁੰਦੀ ਹੈ ਜੀ।
ਦੇਖੋ, ਪੰਜਾਬੀ ਦੀ ਪਹਿਚਾਣ ਹੈ ਪੱਗ, ਤੇ ਉਹਨਾਂ ਨੂੰ ਲੱਗਦਾ ਵੀ ਜੇ ਮੈਂ ਪੱਗ ਬੰਨ੍ਹ ਕੇ ਜਾਂਦਾ ਤਾਂ ਪੰਜਾਬੀ ਲੋਕ ਮੈਨੂੰ ਪਿਆਰ ਕਰਨਗੇ, ਕਿਉਂਕਿ ਦੇਖੋ ਅਸੀਂ ਆਟੋਮੈਟਿਕ ਹੀ ਜਿਵੇਂ ਅਸੀਂ ਪੱਗ ਦਾ ਇੰਨਾ ਪੰਜਾਬ ਦੇ ਹਰ ਬੰਦੇ ਦੇ ਮਨ ਦੇ ਵਿੱਚ ਸਤਿਕਾਰ ਹੈ ਪੱਗ ਦਾ, ਦਸਤਾਰ ਦਾ ਇੱਕ ਵੱਖਰਾ ਇੱਕ ਰਸੂਖ ਹੈ। ਸੋ ਉਹ ਉਸ ਚੀਜ਼ ਨੂੰ ਵੀ ਧਾਰਨ ਕਰਦੇ ਆ ਕਿ ਮੈਨੂੰ ਲੋਕ ਵੱਧ ਪਿਆਰ ਦੇਣਗੇ। ਖੈਰ, ਇਹ ਤਾਂ ਇੱਕ ਕਹਿ ਲਈਏ ਕਿ ਇਹ ਲੀਡਰ ਇਸ ਤਰ੍ਹਾਂ ਕਰਦੇ ਹੁੰਦੇ ਆ ਬਹੁਤ ਸਾਰੇ, ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਸ ਤਰ੍ਹਾਂ ਕੋਈ ਵੱਡਾ ਪ੍ਰੋਗਰਾਮ ਕਰਦੇ ਆ, ਅਮਿਤ ਸ਼ਾਹ ਕਰਦੇ ਆ, ਤਾਂ ਉਹ ਦਸਤਾਰ ਸਜਾਉਂਦੇ ਆ। ਉੱਥੇ ਹੀ ਗੱਲ ਕਰ ਲਈਏ ਆਦਿੱਤਿਆਨਾਥ ਯੋਗੀ, ਉਹਨਾਂ ਨੇ ਵੀ ਗੁਰਦੁਆਰਾ ਸਾਹਿਬ ਗਏ ਤਾਂ ਉਹਨਾਂ ਦੇ ਵੀ ਦਸਤਾਰ ਬੰਨੀ ਗਈ। ਸੋ ਇਸ ਤਰ੍ਹਾਂ ਹੀ ਹੈ, ਇਹ ਕਰਦੇ ਆ ਇਸ ਤਰ੍ਹਾਂ। ਪਰ ਗੱਲ ਇਹ ਹੈ ਕਿ ਪਹਿਲਾਂ ਵੀ ਮੁੱਖ ਮੰਤਰੀ ਸੀ ਖੱਟੜ, ਉਹ ਕਿੰਨੀ ਵਾਰ ਪੰਜਾਬ ਆਏ ਤੇ ਇਹ ਕਿੰਨੀ ਵਾਰ ਪੰਜਾਬ ਆ ਚੁੱਕੇ ਆ ਇਸ ਮਹੀਨੇ ਦੇ ਅੰਦਰ ਅੰਦਰ।
ਬਹੁਤ ਘੱਟ।
ਤੁਸੀਂ ਮਹੀਨੇ 2 ਮਹੀਨੇ ਦੇ ਅੰਦਰ ਅੰਦਰ ਦੇਖ ਲਓ, ਫਿਰ ਪ੍ਰਧਾਨ ਮੰਤਰੀ ਆ ਰਹੇ ਆ, ਅਮਿਤ ਸ਼ਾਹ ਆ ਰਹੇ ਆ, ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਰੈਲੀਆਂ ਵੱਡੀਆਂ ਵੱਡੀਆਂ ਇੱਥੇ ਹੋਣਗੀਆਂ। ਮੈਂ ਕਹਿੰਦਾ ਵੀ ਇੱਕ ਸਾਲ ਪਹਿਲਾਂ ਹੀ ਭਾਜਪਾ ਨੇ ਤਿਆਰੀ ਸ਼ੁਰੂ ਕਰ ਦਿੱਤੀ ਹੈ।
ਉਹਨਾਂ ਨੇ ਵੀ ਜਦੋਂ ਉੱਥੇ ਗਏ ਆ ਰੈਲੀ ਦੇ ਉੱਪਰ, ਅਸੀਂ ਵੀ ਉੱਥੇ ਸੀਗੇ ਮੌਜੂਦ, ਤਾਂ ਉਹਨਾਂ ਨੇ ਕਿਹਾ, ਕਹਿੰਦੇ ਮੈਂ ਤਾਂ ਇੱਕ ਇੱਥੇ ਚਾਹ ਦਾ ਕੱਪ ਸਾਂਝਾ ਕਰਨ ਆਇਆ ਸੀ, ਕਿਸੇ ਨੂੰ ਜੁਆਇਨ ਕਰਨ ਆਇਆ ਸੀ, ਕਹਿੰਦਾ ਮੈਨੂੰ ਨਹੀਂ ਪਤਾ ਸੀ ਵੀ ਇਹ ਹਜ਼ਾਰਾਂ ਲੋਕਾਂ ਨਾਲ ਮੈਨੂੰ ਚਾਹ ਪੀਣੀ ਪੈਣੀ, ਮਤਲਬ ਇਹ ਹਜ਼ਾਰਾਂ ਲੋਕ ਮੈਨੂੰ ਇਹਨਾਂ ਨੂੰ ਪਿਆਰ ਕਰਦੇ ਆ ਭਾਰਤੀ ਜਨਤਾ ਪਾਰਟੀ ਨੂੰ, ਤਾਂ ਭਾਰਤੀ ਜਨਤਾ ਪਾਰਟੀ ਦੀਆਂ ਗੱਲਾਂ ਸੁਣਨ ਆਏ ਨੇ। ਔਰ ਜੋ ਵਾਅਦੇ ਉਹਨਾਂ ਨੇ ਕਿਹਾ ਸੀ, ਕਹਿੰਦਾ ਹਰਿਆਣਾ ਦੇ ਵਿੱਚ ਆ, ਉਹ ਕਹਿੰਦੇ ਉਹੀ ਅਸੀਂ ਉਸ ਤਰ੍ਹਾਂ ਹੀ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਇਹ ਗੱਲ ਰਹੀ ਹੈ ਕਿ ਜਿਹੜੀ ਪਾਰਟੀ ਕੇਂਦਰ ਦੇ ਵਿੱਚ ਰਹੀ ਹੈ ਉਹ ਕਦੇ ਪੰਜਾਬ 'ਚ ਨਹੀਂ ਆਈ ਹੈਗੀ, ਸ਼ਾਇਦ ਇਹਦਾ ਹੀ ਨੁਕਸਾਨ ਜਿਹੜਾ ਹੈਗਾ ਪੰਜਾਬ ਨੂੰ ਸ਼ਾਇਦ ਹੋ ਰਿਹਾ।
ਨਹੀਂ ਬਣੀ। ਪਰ ਇਹ ਨੁਕਸਾਨ ਤਾਂ ਦੇਖੋ ਹਮੇਸ਼ਾ ਹੁੰਦਾ ਹੀ ਆਇਆ। ਕੋਈ ਵੀ ਸਰਕਾਰ ਹੈ, ਜੇ ਉਹ ਕੇਂਦਰ ਦੇ ਵਿੱਚ ਹੈ, ਜਿਹੜੇ ਪ੍ਰਾਂਤ ਦੇ ਵਿੱਚ ਉਹ ਸਰਕਾਰ ਬਣੇਗੀ, ਜਿਹੜੇ ਸੂਬੇ 'ਚ ਬਣੂਗੀ, ਤਾਂ ਉਸ ਨੂੰ ਖੁੱਲੇ ਗੱਫੇ ਮਿਲਣਗੇ। ਤੁਸੀਂ ਯਾਦ ਕਰੋ, ਪ੍ਰਕਾਸ਼ ਸਿੰਘ ਬਾਦਲ ਇਹ ਕਹਿੰਦੇ ਹੁੰਦੇ ਸੀ, ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸੀ ਕਿ ਟਰੱਕਾਂ ਦੇ ਟਰੱਕ ਭਰ ਕੇ ਕੇਂਦਰ ਤੋਂ ਪੰਜਾਬ ਲਈ ਆਉਣਗੇ। ਪ੍ਰਕਾਸ਼ ਸਿੰਘ ਬਾਦਲ ਜਿੰਨੀ ਦੇਰ ਮੁੱਖ ਮੰਤਰੀ ਰਹੇ ਆ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਰਹੇ ਆ, ਪੰਜਾਬ ਦੀਆਂ ਸੜਕਾਂ ਬਣੀਆਂ, ਕੋਈ ਪੰਜਾਬ ਸਰਕਾਰ ਦੇ ਪੈਸੇ ਨਾਲ ਥੋੜ੍ਹਾ ਬਣੀਆਂ, ਕੇਂਦਰ ਦੇ ਪੈਸੇ ਨਾਲ ਬਣੀਆਂ। ਜਿੰਨੀ ਡਿਵੈਲਪਮੈਂਟ ਹੋਈ ਹੈ, ਜਿਹੜੀ ਵੱਡੀਆਂ ਕੰਮ ਹੋਏ ਆ, ਉਹ ਕੇਂਦਰ ਨਾਲ ਸੀ।
ਜਿਵੇਂ 4 ਲੇਨ ਸੜਕਾਂ ਬਣੀਆਂ ਜਾਂ ਕੁਝ ਹੋਰ ਬਣਿਆ ਜਾਂ
ਹਾਂ, ਕਿਉਂਕਿ ਬਾਦਲ ਸਾਹਿਬ ਨੂੰ ਕਦੇ ਜਿਹੜੇ ਪ੍ਰਧਾਨ ਮੰਤਰੀ ਮੋਦੀ ਨੇ ਉਹਨਾਂ ਨੇ ਜਵਾਬ ਨਹੀਂ ਦਿੱਤਾ, ਆਪਣੀ ਦੋਸਤੀ ਨਿਭਾਈ ਹੈ। ਸੋ ਇਸੇ ਕਰਕੇ ਕੋਈ ਵੀ ਸਰਕਾਰ ਹੋਵੇ, ਚਾਹੇ ਕੇਂਦਰ ਦੇ ਵਿੱਚ ਕਾਂਗਰਸ ਦੀ ਹੋਵੇ ਤਾਂ ਪੰਜਾਬ ਦੇ ਵਿੱਚ ਵੀ ਕਾਂਗਰਸ ਦੀ ਹੋਣੀ ਚਾਹੀਦੀ ਹੈ। ਜੇਕਰ ਉੱਥੇ ਭਾਜਪਾ ਦੀ ਹੈ ਤਾਂ ਇੱਥੇ ਵੀ ਭਾਜਪਾ ਦੀ ਹੋਣੀ ਚਾਹੀਦੀ ਹੈ। ਜੇਕਰ ਉੱਥੇ ਕੋਈ ਹੋਰ ਸਰਕਾਰ ਹੈ ਤਾਂ ਇੱਥੇ ਵੀ ਘੱਟੋ ਘੱਟ ਗੱਠਜੋੜ ਤਾਂ ਹੋਵੇ ਨਾ, ਤਾਂ ਜੋ ਜਿਹੜੇ ਫੰਡਸ ਨੇ, ਜਿਵੇਂ ਹੁਣ 85,000 ਕਰੋੜ ਰੁਪਏ ਦੀ ਗੱਲ ਕੀਤੀ ਜਾਂਦੀ ਹੈ, ਜਿਹੜਾ ਪੇਂਡੂ ਵਿਕਾਸ ਦੀ ਗੱਲ ਕੀਤੀ ਜਾਂਦੀ ਹੈ, RDF ਦੀ, ਹਾਂ ਰੂਰਲ ਡਿਵੈਲਪਮੈਂਟ, ਉਹਦੀ ਗੱਲ ਕੀਤੀ ਜਾਂਦੀ, ਸਾਨੂੰ ਪੈਸੇ ਨਹੀਂ ਆ ਰਹੇ, ਇਹ ਚੀਜ਼ਾਂ ਦੀ ਦਿੱਕਤ ਨਹੀਂ ਫਿਰ ਆਉਂਦੀ।
ਆਰਡੀਐਫ ਦਾ ਪੈਸਾ 9500 ਕਰੋੜ ਰੁਪਏ ਜੀ।
ਸੋ ਬਾਕੀ ਲੋਕਾਂ ਦੇ ਉੱਤੇ ਹੈ, ਕਿਉਂਕਿ ਜਨਤਾ ਜਨਾਰਦਨ ਹੈ ਜੀ, ਵੋਟ ਹਰੇਕ ਦਾ ਅਧਿਕਾਰ ਹੈ, ਜਨਤਾ ਨੇ ਕਿਹੜੇ ਪਾਸੇ ਨੂੰ ਇਸ ਵਾਰ ਝੁਕਣਾ। ਜਿਹੜੇ ਗਰਮ ਖਿਆਲੀ ਨੇ ਜਾਂ ਜਿਹੜੇ ਫੇਸਬੁੱਕ ਦੇ ਉੱਤੇ ਗਿਆਨ ਵੰਡ ਰਹੇ ਆ, ਉਹਨਾਂ ਦਾ ਕਹਿਣਾ ਅਲੱਗ ਚੀਜ਼ ਹੁੰਦੀ ਹੈ, ਵੋਟਾਂ ਅਲੱਗ ਚੀਜ਼ ਹੁੰਦੀਆਂ। ਵੋਟ ਪਾਉਣ ਵਾਲੇ ਕੌਣ ਨੇ?
ਪਰ ਇਹਦੇ ਵਿੱਚ ਦੇਖੋ ਤੁਸੀਂ, ਨੈਬ ਸੈਣੀ ਨੇ ਕੱਲ ਸਟੇਜ ਦੇ ਉੱਪਰ ਵੀ ਜਿਹੜਾ ਆਮ ਆਦਮੀ ਪਾਰਟੀ ਨੂੰ ਘੇਰਿਆ
ਸੈਣੀ ਸਾਹਿਬ, 1.25 ਲੱਖ ਵੋਟ ਸੈਣੀ ਸਮੁਦਾਇ ਦੀ ਵੀ ਹੈਗੀ ਹੈ, ਉਧਰ ਵੀ ਟਾਰਗੇਟ ਕਰ ਰਹੀ ਹੈ ਭਾਜਪਾ ਕਿਤੇ ਨਾ ਕਿਤੇ, ਉਹਨਾਂ ਨੂੰ ਵੀ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। 1.25 ਲੱਖ ਵੋਟ ਹੈ ਸੈਣੀ ਬਰਾਦਰੀ ਦੀ, ਸੋ ਇੱਧਰ ਵੀ ਧਿਆਨ ਦਿੱਤਾ ਜਾ ਰਿਹਾ ਹੈ।
ਜੀ, ਬਿਲਕੁਲ ਹੋ ਸਕਦਾ। ਬਿਲਕੁਲ ਜੀ। ਜੇ ਆਪਾਂ ਗੱਲ ਕਰੀਏ ਸ਼ਰਮਾ ਜੀ, ਉਹਦੇ ਉੱਪਰ ਵੀ ਗੱਲ ਕੀਤੀ, ਜਿਵੇਂ ਤੁਸੀਂ ਕਹਿ ਰਹੇ ਕਿ ਆਰਡੀਐਫ ਦਾ ਪੈਸਾ ਰੁਕਿਆ ਹੋਇਆ, ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਆ ਤਾਂ ਕਿਸਾਨਾਂ ਦਾ ਬੜਾ ਵੱਡਾ ਨੁਕਸਾਨ ਹੋਇਆ, ਫਸਲਾਂ ਖਰਾਬ ਹੋਈਆਂ।
ਤਾਂ ਉਹਨਾਂ ਨੇ ਇਹ ਆਰੋਪ ਵੀ ਲਗਾਏ ਆ ਪੰਜਾਬ ਦੇ ਵਿੱਚ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਉੱਪਰ, ਕਹਿੰਦੇ ਵੀ ਇੱਥੇ ਭ੍ਰਿਸ਼ਟਾਚਾਰ ਬਹੁਤ ਹੋ ਰਿਹਾ ਸੀ, ਕਹਿੰਦੇ ਇਸ ਕਰਕੇ ਚੀਜ਼ਾਂ ਚੇਂਜ ਹੋਈਆਂ। ਮਨਰੇਗਾ ਦੇ ਵਿੱਚ ਕਹਿੰਦੇ ਡਾਇਰੈਕਟ ਪੈਸੇ ਆਉਣਗੇ, ਕਹਿੰਦਾ ਹੁਣ ਆਰਡੀਐਫ ਦਾ ਪੈਸਾ, ਕਹਿੰਦੇ ਪੁਰਾਣਾ ਹਿਸਾਬ ਕਿਤਾਬ ਨਹੀਂ ਦਿੱਤਾ ਹੈਗਾ ਜੀ, ਪਹਿਲਾਂ ਪੈਸੇ ਜਿਹੜੇ ਰਿਲੀਜ਼ ਕਰੋ ਤਾਂ ਹਿਸਾਬ ਕਿਤਾਬ ਦਿਓਗੇ। ਇਹ ਤਾਂ ਹੁੰਦਾ ਹੀ ਹੈ ਨਾ, ਜੇ ਕਿਸੇ ਤੋਂ ਪੈਸੇ ਲਏ ਆ ਤਾਂ ਪੁਰਾਣਾ ਹਿਸਾਬ ਦੇਵਾਂਗੇ ਤਾਂ ਹੀ ਅਗਲਾ ਨਵੇਂ ਦੇਊਗਾ, ਦੂਜੇ ਪੈਸੇ ਦੇਊਗਾ। ਉਸੇ ਤਰ੍ਹਾਂ ਹੀ ਉਹਨਾਂ ਨੇ ਆਰਡੀਐਫ ਦੀ ਗੱਲ ਕੀਤੀ ਤੇ ਨਾਲ ਹੀ ਉਹ ਜਿਹੜੇ 1600 ਕਰੋੜ ਰੁਪਇਆ ਪ੍ਰਧਾਨ ਮੰਤਰੀ ਅਨਾਉਂਸ ਕਰਕੇ ਗਏ ਸੀ, ਕਹਿੰਦੇ ਪਹਿਲੀ ਕਿਸ਼ਤ ਜਿਹੜੀ ਰਿਲੀਜ਼ ਹੋ ਗਈ ਆ, ਉਹਦਾ ਵੀ ਉਹ ਕਹਿੰਦੇ ਹਿਸਾਬ ਨਹੀਂ ਮਿਲ ਰਿਹਾ ਹੈਗਾ, ਕਹਿੰਦੇ ਘਪਲੇਬਾਜ਼ੀ ਬਹੁਤ ਹੈ ਸਰਕਾਰ ਦੇ ਉੱਪਰ, ਬੜੇ ਸਵਾਲ ਖੜੇ ਕੀਤੇ ਜੀ ਉਹਨਾਂ ਨੇ।
ਬਿਲਕੁਲ ਜੀ, ਜਿਹੜੇ ਸਵਾਲ ਨੇ ਉਹ ਹਮੇਸ਼ਾ ਹੀ ਹੋਂਦ ਦੇ ਵਿੱਚ ਰਹਿਣੇ ਹੀ ਰਹਿਣੇ ਆ। ਉਹੀ ਮੈਂ ਤੁਹਾਨੂੰ ਕਿਹਾ, ਜਦੋਂ ਗੱਠਜੋੜ ਹੁੰਦਾ ਜਾਂ ਸੇਮ ਸਰਕਾਰ ਹੁੰਦੀ ਹੈ, ਫਿਰ ਇਹ ਸਵਾਲ ਖੜੇ ਨਹੀਂ ਹੁੰਦੇ, ਕਿਉਂਕਿ ਉਹੀ ਜਵਾਬ ਦੇਣ ਵਾਲੇ ਹੁੰਦੇ ਆ, ਉਹੀ ਪੁੱਛਣ ਵਾਲੇ ਹੁੰਦੇ ਆ। ਤੇ ਫਿਰ ਦੂਜੀ ਗੱਲ ਹੈ, ਜਿਵੇਂ ਪਹਿਲਾਂ ਮੈਂ ਕਿਹਾ ਨਾ ਗੱਫਿਆਂ ਦੀ ਗੱਲ ਕੀਤੀ ਜਾਂਦੀ ਸੀ, ਹੁਣ ਪੰਜਾਬ ਨੂੰ ਕਿਹੜੇ ਗੱਫੇ ਮਿਲ ਰਹੇ ਆ? ਪੰਜਾਬ ਤਾਂ ਬਲਕਿ ਕਰਜ਼ੇ 'ਚ ਆ, 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ, 1000 ਕਰੋੜ ਰੁਪਏ ਹੋਰ ਕਰਜ਼ਾ ਮੰਗਿਆ ਜਾ ਰਿਹਾ।
ਹਾਂ ਹੁਣ ਬਿਲਕੁਲ
ਸੋ ਇਹ ਕਰਜ਼ਾ ਉਤਰੂਗਾ ਕਿਵੇਂ, ਕਿਵੇਂ ਉਤਰੂਗਾ ਇਹ ਕਰਜ਼ਾ, ਇਹ ਸੋਚਣ ਵਾਲਾ ਵਿਸ਼ਾ ਹੈ, ਕਿਉਂਕਿ ਇਨਕਮ ਕੀ ਹੈ, ਜਨਰੇਟ ਕਰਨੀ ਪਊਗੀ ਸਾਨੂੰ ਇਨਕਮ, ਜਿਹੜੀ ਪੰਜਾਬ ਦੀ ਇਨਕਮ ਹੋਊਗੀ, ਪੰਜਾਬ ਦੇ ਸੋਮਿਆਂ ਦੀ ਇਨਕਮ ਹੋਊਗੀ, ਉਸ ਦੇ ਨਾਲ ਇਹ ਕਰਜ਼ਾ ਉਤਾਰਨਾ ਪਊਗਾ। ਜੇ ਕਰਜ਼ਾ ਉਤਰਦਾ ਫਿਰ ਕੋਈ ਦਿੱਕਤ ਹੀ ਨਹੀਂ ਹੈ ਪੰਜਾਬ ਨੂੰ, ਫਿਰ ਦੱਸੋ ਕੀ ਦਿੱਕਤ ਹੈ? ਇਹ ਪ੍ਰੋਬਲਮਸ ਜਿਹੜੀਆਂ ਨੇ ਇਹ ਕਰਜ਼ੇ ਕਰਕੇ ਵਧਣੀਆਂ, ਅੱਗੇ ਨੂੰ ਹੋਰ ਵਧਣੀਆਂ, ਕਿਉਂਕਿ ਜਿਹੜਾ ਕਰਜ਼ਾ ਲਿੱਤਾ ਜਾਂਦਾ ਉਹਦਾ ਵਿਆਜ ਭਰਿਆ ਜਾਂਦਾ ਤੇ ਕੋਈ ਨਾ ਕੋਈ ਚੀਜ਼ ਰੱਖ ਕੇ ਜਾਂ ਵੇਚ ਕੇ ਉਹ ਕਰਜ਼ਾ ਮਿਲਦਾ, ਫਿਰ ਉਹਨੂੰ ਉਤਾਰਨ ਵਾਸਤੇ ਚੀਜ਼ਾਂ ਵੇਚਣੀਆਂ ਪੈਂਦੀਆਂ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਕਰਜ਼ਾ ਸਭ ਤੋਂ ਵੱਡੀ ਮਾਰ ਹੈ ਅੱਜ ਪੰਜਾਬ ਦੀ। ਦੇਖੋ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜੇਕਰ ਤੁਸੀਂ ਮਾਰ ਦੀ ਗੱਲ ਕਰੋਗੇ, ਪਹਿਲਾ ਕਬਜ਼ਾ ਕਰਜ਼ਾ ਹੋ ਗਿਆ, ਦੂਸਰਾ ਹੋ ਗਿਆ ਜਿਹੜਾ ਤੁਹਾਡਾ ਨਸ਼ਾ, ਕਿਉਂਕਿ ਇਹ ਨੌਜਵਾਨੀ ਨੂੰ ਖਤਮ ਕਰ ਰਿਹਾ। ਤੀਸਰਾ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਗੁੰਡਾਗਰਦੀ, ਗੈਂਗਸਟਰਵਾਦ ਵੱਧਦਾ ਜਾ ਰਿਹਾ। ਤੁਸੀਂ ਇਹ ਦੇਖੋ ਨਾ ਕਿਵੇਂ ਹਰ ਰੋਜ਼ ਕਤਲ ਹੋ ਰਿਹਾ, 9 ਗੋਲੀਆਂ ਮਾਰ ਕੇ ਸੜਕ ਦੇ ਉੱਤੇ ਬੰਦੇ ਦਾ ਮਰਡਰ ਕਰ ਦਿੱਤਾ ਜਾਂਦਾ, ਉਹ ਵੀ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਹੋਵੇ।
ਗੋਲੀ ਬਿਲਕੁਲ ਨੁਮਾਇੰਦਾ।
ਸਰਪੰਚ ਦਾ ਵਿਆਹ ਦੇ ਵਿੱਚ ਵੜ ਕੇ ਮਰਡਰ ਕਰਦੇ, 2 ਬੰਦੇ ਆਏ, ਗੋਲੀਆਂ ਮਾਰੀਆਂ ਤੇ ਸਕੂਟੀ ਤੇ ਬੈਠ ਕੇ ਚਲੇ ਗਏ। ਮਤਲਬ ਕਿਸ ਲੈਵਲ ਦੇ ਉੱਤੇ ਕੰਮ ਹੋ ਰਿਹਾ, ਤੁਸੀਂ ਇਸ ਤੇ ਅੰਦਾਜ਼ਾ ਲਗਾਓ।
ਇਸ ਦੇ ਉੱਪਰ ਵੀ ਸਵਾਲ ਉਹਨੇ ਚੱਕਿਆ ਕਿ ਉਹਨਾਂ ਨੇ ਵੀ ਕਿਹਾ, ਕਹਿੰਦਾ ਜੇ ਤੁਸੀਂ ਇਹ ਚੀਜ਼ਾਂ ਦੇ ਉੱਪਰ ਠੱਲ ਪਾਉਣੀ ਚਾਹੁੰਦੇ ਹੋ, ਕਹਿੰਦਾ ਜਿਵੇਂ ਯੋਗੀ ਸਰਕਾਰ ਨੇ ਕੀਤਾ ਸੀਗਾ, ਗੈਂਗਸਟਰਾਂ ਦੇ ਉੱਪਰ ਪੂਰਾ ਤੇਰਾ ਕੰਮ ਕੀਤਾ ਹੈਗਾ, ਤਾਂ ਉਸ ਤੋਂ ਬਾਅਦ ਕਹਿੰਦਾ ਤੁਹਾਨੂੰ ਭਾਰਤੀ ਜਨਤਾ ਪਾਰਟੀ ਹੈ। ਕੀ ਹੁਣ ਪੰਜਾਬ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣਗੇ? ਕੀ ਉਹਨਾਂ ਦੇ ਹੱਕ ਦੇ ਵਿੱਚ ਵੋਟ ਪਾਉਣਗੇ? ਕੀ ਉਹਨਾਂ ਨੂੰ ਲੱਗਦਾ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਆ ਉਹੀ ਪੰਜਾਬ ਨੂੰ ਬਚਾਏਗੀ ਹੁਣ?
ਤੁਸੀਂ ਇਹ ਦੇਖੋ, ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਆ ਰਹੇ ਆ, ਕੀ ਲੋਕਾਂ ਨੂੰ ਉਹ ਵਿਸ਼ਵਾਸ ਦਵਾ ਸਕਦੇ? ਕਿਉਂਕਿ ਤੁਹਾਨੂੰ ਪਤਾ ਹੈ ਪਿੰਡ ਦੇ ਵਿੱਚ ਲੋਕ ਭਾਜਪਾ ਨੂੰ ਪਹਿਲਾਂ ਵੜਨ ਨਹੀਂ ਦਿੰਦੇ ਸੀ, ਅੱਜ ਗੱਲ ਸੁਣਨ ਲੱਗ ਗਏ। ਕਿਤੇ ਇਹ ਨਾ ਹੋਵੇ ਗੱਲ ਕਰਨ ਵੀ ਲੱਗ ਜਾਣ, ਜੇ ਗੱਲ ਕਰਨ ਵੀ ਲੱਗ ਗਏ ਤਾਂ ਫਿਰ ਵੋਟ ਵੀ ਪੈ ਜੂਗੀ, ਜੇ ਵੋਟ ਪੈ ਗਈ ਤਾਂ ਫਿਰ ਸਰਕਾਰ ਬਣ ਜੂਗੀ। ਕਿਉਂਕਿ ਬਹੁਤ ਵੱਡੀ ਗਿਣਤੀ ਜਿਹੜੀ ਪੰਜਾਬ ਦੇ ਵਿੱਚ ਹੈ ਉਹ ਪੇਂਡੂ ਖੇਤਰਾਂ ਦੇ ਵਿੱਚ ਹੈ। ਕਿਸਾਨਾਂ ਨੇ ਜਿਸ ਤਰ੍ਹਾਂ ਕਿ ਇੱਕ ਸਾਲ ਪ੍ਰਦਰਸ਼ਨ ਕੀਤਾ ਤੇ ਇੱਥੇ ਕਿਸੇ ਨੂੰ ਪ੍ਰੋਗਰਾਮ ਨਹੀਂ ਸੀ ਕਰਨ ਦਿੰਦੇ, ਹੁਣ ਤਾਂ ਧੜਾਧੜ ਪ੍ਰੋਗਰਾਮ ਹੋ ਰਹੇ ਤੇ ਹੁਣ ਕਿਸਾਨ ਵਿਰੋਧ ਨਹੀਂ ਕਰ ਰਹੇ। ਕਿਤੇ ਨਾ ਕਿਤੇ ਜਾਂ ਤਾਂ ਕਿਸਾਨਾਂ ਨੂੰ ਸਮਝ ਆ ਚੁੱਕੀ ਹੈ, ਜਾਂ ਫਿਰ ਉਹ ਨਾਲ ਜੁੜ ਚੁੱਕੇ ਹੈ, ਜਾਂ ਫਿਰ ਉਹਨਾਂ ਨੂੰ ਵੀ ਐਂ ਲੱਗਦਾ। ਮੈਂ ਪਿੱਛੇ ਜੇ ਇੱਕ ਬਜ਼ੁਰਗ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਵੀ ਯਾਰ ਇੱਕ ਵਾਰ ਭਾਜਪਾ ਨੂੰ ਹੁਣ ਮੌਕਾ ਦੇਣਾ ਚਾਹੀਦਾ, ਉਹ ਕਾਫੀ ਵਾਇਰਲ ਵੀ ਹੋ ਰਹੀ ਸੀ ਵੀਡੀਓ। ਸੋ ਲੋਕਾਂ ਨੇ ਮਨ ਬਣਾਇਆ। ਹੁਣ ਦੇਖਣਾ ਇਹ ਹੈ ਕਿ ਲੋਕ ਵੋਟ ਵਾਲੇ ਦਿਨ ਵੀ ਮਨ ਬਣਾਉਂਦੇ ਆ ਕਿ ਨਹੀਂ ਬਣਾਉਂਦੇ।
ਕਿਉਂਕਿ ਵੋਟ ਵਾਲੇ ਦਿਨ ਮਨ ਹੋਣਾ ਜ਼ਰੂਰੀ ਹੈ। ਪਹਿਲਾਂ ਗੱਲਾਂ 'ਚ ਤਾਂ ਬੜਾ ਕੁਝ ਹੁੰਦਾ, ਅੱਗੇ ਵੀ ਗੱਲਾਂ ਦੇ ਵਿੱਚ ਪਿਛਲੀ ਵਾਰ ਵੀ ਐਂ ਹੋ ਰਿਹਾ ਸੀ ਐਮਪੀ ਇਲੈਕਸ਼ਨ ਦੇ ਵਿੱਚ ਵੀ ਪਤਾ ਨਹੀਂ ਆ ਜਿਹੜੀ ਜਿਮਨੀ ਚੋਣਾਂ ਹੋਈਆਂ ਵੀ ਪਤਾ ਨਹੀਂ ਭਾਜਪਾ ਹੀ ਬਾਜੀ ਮਾਰ ਜੂਗੀ, ਪਰ ਤੁਸੀਂ ਦੇਖੋ ਨੇੜੇ ਤੇੜੇ ਵੀ ਨਹੀਂ ਆਏ।
ਕਿੰਨੀਆਂ ਸੀਟਾਂ ਲੈ ਸਕਦੀ?
ਸੋ ਇਸ ਕਰਕੇ ਹੈ ਕਿ ਉਹ ਚੀਜ਼ਾਂ ਨੂੰ ਅਲੱਗ ਰੱਖਦੇ ਹੋਏ ਸੋਚਣਾ। ਆਉਣ ਵਾਲਾ ਇੱਕ ਸਾਲ, ਜਿਵੇਂ 1 ਫਰਵਰੀ ਤੋਂ ਆਗਾਜ਼ ਹੋ ਚੁੱਕਿਆ, ਇੱਕ ਸਾਲ ਇਹਨਾਂ ਵਾਅਦਿਆਂ, ਇਹਨਾਂ ਗੱਲਾਂ, ਕੀਤੇ ਹੋਏ ਕੰਮਾਂ ਤੇ ਵਿਸ਼ਵਾਸ ਬਣਾਉਣ ਤੇ ਲੱਗੂਗਾ ਤੇ ਫਿਰ ਫਰਵਰੀ ਮਹੀਨੇ ਦੇ ਵਿੱਚ ਪਤਾ ਲੱਗੂਗਾ ਵੀ ਕਿਹੜੇ ਭਾਅ ਵਿਕਦੀ ਹੈ, ਕਿਉਂਕਿ ਕੌਣ ਵਿਸ਼ਵਾਸ ਜਤਾ ਸਕਦਾ, ਕੌਣ ਨਹੀਂ ਜਤਾ ਸਕਦਾ।
ਪਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਮੈਨੂੰ ਤਾਂ ਹਲੇ ਇੱਕ ਸਾਲ ਹੀ ਹੋਇਆ, ਨੈਬ ਸੈਣੀ ਦਾ ਬਿਆਨ ਸੀਗਾ, ਕਹਿੰਦੇ ਮੈਨੂੰ ਤਾਂ ਇੱਕ ਸਾਲ ਹੀ ਹੋਇਆ, ਕਹਿੰਦਾ ਅਸੀਂ ਉਹ ਕੰਮ ਸ਼ੁਰੂ ਕਰਤੇ। ਕਹਿੰਦੇ ਇਹੀ ਪੰਜਾਬ ਸਰਕਾਰ ਨੇ ਜਦੋਂ ਆਮ ਆਦਮੀ ਪਾਰਟੀ ਦੀ ਆਈ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਜਦੋਂ, ਕਹਿੰਦਾ ਉਹਨਾਂ ਨੇ ਕਿਹਾ ਸੀ ਇਹ ਕੰਮ ਕਰ ਦਾਂਗੇ, ਕਹਿੰਦੇ ਹਲੇ ਕੰਮ ਨਹੀਂ ਹੋਏ। ਔਰਤਾਂ ਦੇ ਲਈ ਉਹਨੇ ਵੱਡਾ ਵੱਡਾ ਗੱਲ ਕਹਿੰਦਾ 1000 ਰੁਪਈਆ ਨਹੀਂ ਮਿਲਿਆ, ਕਿਹੜੀ ਕਿਹੜੀ ਔਰਤਾਂ ਮਿਲਿਆ, ਉਹ ਕਹਿੰਦਾ 48 ਹੋ ਗਿਆ ਜੀ, ਕਹਿੰਦਾ 60 ਪੂਰੇ ਲਿਓ ਕਹਿੰਦਾ। ਉਸ ਤੋਂ ਬਾਅਦ ਕਿਸਾਨਾਂ ਨੂੰ ਵੀ ਕਿਹਾ ਉਹਨੇ ਵੀ ਜੇ ਕੇਂਦਰ ਵੱਲੋਂ ਪੈਸੇ ਆ ਰਹੇ ਨੇ ਤਾਂ ਹੱਥ ਦੋਵੇਂ ਖੜੇ ਕਰੋ, ਤਾਂ ਬਹੁਤ ਸਾਰੇ ਕਿਸਾਨ ਉੱਥੇ ਪਹੁੰਚੇ ਹੋਏ ਸੀ ਉਸ ਦੇ, ਜਿਹੜੇ ਕਹਿ ਰਹੇ ਸੀ ਕਿ ਹਾਂ ਸਾਡੇ ਖਾਤਿਆਂ 'ਚ ਪਹੁੰਚੇ। ਤੇ ਸਵਾਲ ਉਹਨਾਂ ਨੇ ਇਹ ਵੀ ਖੜੇ ਕੀਤੇ ਕਿ ਜਦੋਂ ਕਰਪਸ਼ਨ ਦੀ ਗੱਲ ਕੀਤੀ, ਜਿਹੜੇ ਪੈਸੇ ਆ ਮਨਰੇਗਾ ਵਾਲੇ, ਕਹਿੰਦੇ ਕਈ ਇਹੋ ਜਿਹੀ ਜਗ੍ਹਾ ਸੀ ਜਿੱਥੇ 26 26 ਦਿਨਾਂ ਦੀ ਜਿਹੜੀ ਹੈਗੀ ਆ ਮਤਲਬ ਦਿਹਾੜੀ ਮਿਲੀ ਆ, ਬਾਕੀ ਨਹੀਂ ਮਿਲੇ।
ਮਿਲੀ ਹੈ, ਦਿਹਾੜੀ ਮਿਲੀ ਹੈ। ਹਾਂ,
ਕਹਿੰਦਾ ਅਸੀਂ 125 ਦਿਨਾਂ ਦੀ ਕਰਤੀ। ਕਹਿੰਦਾ ਇਹ ਘਪਲੇਬਾਜ਼ੀ ਨੂੰ ਦੂਰ ਕਰਨ ਲਈ ਹੀ ਕੇਂਦਰ ਸਰਕਾਰ ਇਸ ਤਰ੍ਹਾਂ ਦੀ ਸਕੀਮਾਂ ਲੈ ਕੇ ਆ ਰਹੀ, ਕਹਿੰਦਾ ਜੀ।
ਬਿਲਕੁਲ ਠੀਕ ਹੈ ਜੀ, ਸਕੀਮਾਂ ਲੈ ਕੇ ਆ ਰਹੇ ਹੋ, ਪਰ ਉਹ ਸਕੀਮਾਂ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ ਤੇ ਲੋਕਾਂ ਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ, ਕਿਉਂਕਿ ਤੁਸੀਂ ਦੇਖਿਆ ਮੁਹੱਲਾ ਕਲੀਨਿਕ ਪਹਿਲਾਂ ਬਣੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਉਹਦੇ ਤੇ ਫੋਟੋ ਲੱਗ ਗਈ। ਸੋ ਫਿਰ ਜਿਹੜਾ ਇਹਨਾਂ ਦਾ ਫੰਡ ਸੀ ਉਹ ਰੁਕ ਗਿਆ। ਜਦੋਂ ਰੁਕਿਆ ਤੇ ਗੱਲਬਾਤ ਹੋਣੀ ਸ਼ੁਰੂ ਹੋਈ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਵੀ ਫੋਟੋ ਉਤਾਰੋ, ਇਹ ਕੇਂਦਰ ਦੇ ਪੈਸੇ ਨਾਲ ਚੱਲ ਰਹੇ ਹੈ ਤੇ ਤੁਸੀਂ ਫੋਟੋ ਆਪਣੀ ਲਾ ਲਈ ਹੈ, ਇਸ ਕਰਕੇ ਹੈ।
ਬਿਲਕੁਲ।
ਸੋ ਹੁਣ ਤੁਸੀਂ ਦੇਖੋ 10 ਲੱਖ ਵਾਲੀ ਸਕੀਮ ਹੈ, ਮੈਂ ਕਹਿੰਦਾ ਬਹੁਤ ਵਧੀਆ ਸਕੀਮ ਸੀ, ਪਰ ਹੁਣ ਲੋਕ ਇਸ ਦਾ ਭੰਡੀ ਪ੍ਰਚਾਰ ਕਰ ਰਹੇ, ਕਹਿੰਦੇ 2336 ਇਹਦੇ ਵਿੱਚ ਪੈਕੇਜ ਨੇ, 40,000 ਤੋਂ ਵੱਧ ਦਾ ਇਲਾਜ ਹੀ ਨਹੀਂ ਹੋਣਾ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤੁਸੀਂ ਕਾਰਡ ਬਣਾਓਗੇ, ਪਹਿਲਾਂ ਫੈਮਿਲੀ ਇਕੱਠੀ ਹੋਣੀ ਚਾਹੀਦੀ ਹੈ, ਫਿਰ ਕਾਰਡ ਬਣੂਗਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਜੀ ਬਹੁਤ ਸਾਰੇ ਲੋਕ, ਇਸ ਦੇ ਉੱਤੇ ਅਸੀਂ ਹੁਣ ਡਿਟੇਲ ਦੇ ਵਿੱਚ ਇੱਕ ਚਰਚਾ ਕਰਾਂਗੇ ਤੇ ਸਪੈਸ਼ਲ ਗੈਸਟ ਸਾਡੇ ਵਿੱਚ ਮੌਜੂਦ ਹੋਣਗੇ, ਉਹ ਪੂਰਾ ਖਾਕਾ ਪੜ੍ਹ ਕੇ ਦੱਸਣਗੇ। ਫਿਲਹਾਲ ਕਿਤੇ ਵੀ ਇੰਟਰਨੈਟ ਤੇ ਉਪਲਬਧ ਨਹੀਂ ਹੈਗਾ ਕਿ ਕਿੱਦਾਂ ਦੇ ਇਹਦੇ ਵਿੱਚ ਪੈਕੇਜ ਮਿਲ ਰਹੇ ਹੈ, ਕਿੱਦਾਂ ਦੇ ਹਸਪਤਾਲ ਹੋਣਗੇ, ਕਿੱਦਾਂ ਦੀ ਬਿਮਾਰੀਆਂ ਦੇ ਇਲਾਜ ਹੋਣਗੇ। ਇਹ ਸਾਰੀ ਡਿਟੇਲ ਦੇਣੀ ਚਾਹੀਦੀ ਹੈ, ਡਿਟੇਲ ਆ ਨਹੀਂ ਰਹੀ, ਸਿਰਫ ਔਰ ਸਿਰਫ ਕਾਰਡ ਬਣਾਉਣ ਤੇ ਜ਼ੋਰ ਦਿੱਤਾ ਜਾ ਰਿਹਾ। ਜਿਸ ਤਰ੍ਹਾਂ ਕਿ ਇਲਜ਼ਾਮ ਲੱਗੇ ਸੀ ਕਿ ਬਾਕੀ ਪਾਰਟੀਆਂ ਜਾਂ ਭਾਜਪਾ ਨੇ ਲੋਕਾਂ ਦਾ ਡਾਟਾ ਇਕੱਠਾ ਕਰ ਲਿਆ, ਹੁਣ ਐਂ ਲੱਗਦਾ ਵੀ ਆਮ ਆਦਮੀ ਪਾਰਟੀ ਵੀ ਲੋਕਾਂ ਦਾ ਡਾਟਾ ਇਕੱਠਾ ਕਰ ਰਹੀ ਹੈ, ਉਹ ਆਧਾਰ ਕਾਰਡ ਤੇ ਵੋਟਰ ਕਾਰਡ ਹੀ ਮੰਗਵਾ ਰਹੀ ਹੈ ਤੇ ਉਹ ਵੀ ਡਾਟਾ ਇਕੱਠਾ ਹੋ ਰਿਹਾ, ਤੇ 10 ਲੱਖ ਦਾ ਇਲਾਜ ਜਿਹੜਾ ਹੋਣਾ ਉਹਦੀ ਡਿਟੇਲ ਕੌਣ ਦਊਗਾ, ਵੀ ਕਿਵੇਂ ਦਿੱਤਾ ਜਾਊਗਾ, ਕਿਵੇਂ ਹਸਪਤਾਲ ਹੋਣਗੇ, ਕਿਹੜਾ ਕਿਹੜਾ ਇਲਾਜ ਹੋਊਗਾ।
ਇਹਦੇ ਉੱਪਰ ਵੀ ਪਰ ਇਹਦੇ ਵਿੱਚ ਵੀ ਇੱਕ ਚੀਜ਼ ਦੇਖਣ ਵਾਲੀ ਹੈ, ਦੇਖੋ ਜਦੋਂ ਕੇਂਦਰ ਸਰਕਾਰ ਨੇ 5 ਲੱਖ ਦਾ ਆਯੁਸ਼ਮਾਨ ਕਾਰਡ ਬਣਾਇਆ ਸੀਗਾ, ਉਹ ਆਯੁਸ਼ਮਾਨ ਕਾਰਡ ਬਹੁਤ ਸਾਰੇ ਬੈਂਕਾਂ ਦੇ ਵਿੱਚ ਆਪਾਂ ਗੱਲ ਕਰੀਏ, ਆਪਣੇ ਹਸਪੀਟਲ ਦੇ ਵਿੱਚ ਗੱਲ ਕਰੀਏ ਤਾਂ ਉਹ ਬੰਦ ਹੋ ਚੁੱਕੇ ਨੇ, ਉਹਨਾਂ ਦਾ ਜਿਹੜਾ ਹੈਗਾ ਇਲਾਜ ਦੇ ਪੈਸੇ ਨਹੀਂ ਆ ਰਹੇ ਹੈਗੇ। ਤਾਂ ਉਹਨਾਂ ਨੇ ਨੈਬ ਸੈਣੀ ਨੇ ਇਹ ਵੀ ਗੱਲ ਕਹੀ ਸੀ, ਕਹਿੰਦੇ ਜੇ ਪੈਸੇ ਉਹ ਆਣਗੇ ਨਾ, ਪੰਜਾਬ ਸਰਕਾਰ ਆਪਣੇ ਹਿੱਸੇ ਦੀ ਪਾਊਗੀ, ਤਾਂ ਉਹ ਵੀ ਚੱਲ ਜਾਂਦੇ ਕਿ ਫਿਰ 10 ਲੱਖ ਰੁਪਏ ਦੀ ਕਹਿੰਦਾ ਕਿ ਉਹ
ਹਾਂ, ਉਹ 5 ਲੱਖ ਰੁਪਏ ਦਾ ਸੀ ਪਹਿਲਾਂ ਬਹੁਤ ਇਲਾਜ ਹੋਏ ਨੇ ਜੀ। ਅਸਲ ਵਿੱਚ ਕੀ ਹੁੰਦਾ, ਜਦੋਂ ਇਦਾਂ ਦੀ ਕੋਈ ਸਕੀਮ ਆਉਂਦੀ ਹੈ ਤੇ ਉਹਦੇ ਸਟੇਟ ਤੇ ਕੇਂਦਰ ਦੋਹੇ ਜੁੜ ਕੇ ਪੈਸਾ ਦਿੰਦੀਆਂ ਨੇ। ਸੋ ਕੈਪਟਨ ਅਮਰਿੰਦਰ ਸਿੰਘ ਦੀ ਉਸ ਟਾਈਮ ਸਰਕਾਰ ਸੀ, ਆਯੁਸ਼ਮਾਨ ਕਾਰਡ ਉਸ ਟਾਈਮ ਸ਼ੁਰੂ ਹੋਇਆ ਸੀ, 5 ਲੱਖ ਰੁਪਏ ਤੱਕ ਦਾ ਇਲਾਜ ਸੀ। ਮੈਂਨੇ ਬਹੁਤ ਸਾਰੇ ਇਲਾਜ ਦੇ ਕੇਸ ਕਵਰ ਕੀਤੇ। ਇੱਥੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਕੇਸ ਆਇਆ ਬੱਚੇ ਦਾ, ਸੋ ਬੜੀ ਜਿਹੜੀ ਖਰਾਬ ਹਾਲਤ ਸੀ, ਕੋਈ ਐਨਜੀਓ ਨੂੰ ਲੈ ਕੇ ਆਈ ਸੀ। ਜਦੋਂ ਉਸਦਾ ਟ੍ਰੀਟਮੈਂਟ ਕੀਤਾ ਗਿਆ ਤਾਂ ਐਨਜੀਓ ਨੇ ਉਸਦਾ ਆਯੁਸ਼ਮਾਨ ਕਾਰਡ ਦਿੱਤਾ ਤਾਂ 1 ਰੁਪਈਆ ਨਹੀਂ ਲੱਗਿਆ। ਉਹ ਮੈਂ ਖਬਰ ਕਵਰ ਕਰਕੇ ਆਇਆ ਸੀ ਇੱਥੇ ਦੇ ਨਿੱਜੀ ਹਸਪਤਾਲ, ਛੋਟਾ ਜਿਹਾ ਹਸਪਤਾਲ ਹੈ। ਮਤਲਬ ਉਦੋਂ ਲੈਸ ਹੋ ਰਿਹਾ ਸੀ। ਫਿਰ ਕੀ ਹੋਇਆ, ਉਹਨਾਂ ਚੋਂ ਕੱਢਣੇ ਸ਼ੁਰੂ ਕਰਤੇ। ਸਭ ਤੋਂ ਪਹਿਲਾਂ ਜੱਚਾ ਬੱਚਾ ਵਾਲਾ ਕੇਸ ਕੱਢਿਆ, ਮਤਲਬ ਡਿਲੀਵਰੀ ਕੇਸ ਨੂੰ ਉਹਨਾਂ ਚੋਂ ਕੱਢਤਾ, ਬਹੁਤ ਸਾਰੇ ਆਪਰੇਸ਼ਨ ਕੱਢਤੇ। ਐਂ ਕਰਦੇ ਕਰਦੇ ਕਿ ਇੱਥੇ ਦੀ ਸਰਕਾਰ ਨੇ ਉਸ ਚੋਂ ਘਟਾ ਤੇ, ਇਲਾਜ ਘਟਾ ਤੇ। ਫਿਰ ਜਿਵੇਂ ਹੁਣ ਕਹਿ ਲਓ ਤੁਸੀਂ, ਕਈ ਹਸਪਤਾਲਾਂ ਦੇ ਵਿੱਚ ਉਹਨੂੰ ਲਿੱਤਾ ਜਾਂਦਾ, ਕਈਆਂ ਦੇ ਵਿੱਚ ਨਹੀਂ ਲਿੱਤਾ ਜਾਂਦਾ। ਜੋ ਹਸਪਤਾਲ ਵਾਲਿਆਂ ਨਾਲ ਬਹਿਸ ਕਰਦੇ ਆ ਤਾਂ ਉਹ ਕਹਿੰਦਾ ਸਾਡੇ ਪਿਛਲੇ ਪੈਸੇ ਨਹੀਂ ਆਏ ਹੋਏ। ਮਤਲਬ ਫੰਡ ਜਦੋਂ ਰਿਲੀਜ਼ ਨਹੀਂ ਹੋਏਗਾ ਤਾਂ ਅਗਲਾ ਦੁਕਾਨਦਾਰ ਹੈ ਜਾਂ ਹਸਪਤਾਲ ਦਾ ਮਾਲਕ ਹੈ, ਉਹ ਕਿਵੇਂ ਅੱਗੇ ਤੋਂ ਅੱਗੇ ਕੰਮ ਕਰੂਗਾ? ਉਹੀ ਮੈਂ ਕਹਿ ਰਿਹਾ ਵੀ ਇਹਦੀ ਡਿਟੇਲਡ ਜਾਣਕਾਰੀ ਜਿਹੜੀ ਹੈ ਉਹ ਕਿਉਂ ਨਹੀਂ ਕੋਈ ਬੁਲਾਰਾ ਦੇ ਰਿਹਾ? ਉਹ ਪ੍ਰੋਪਰ ਉਸ ਨੂੰ ਦਵੇ ਜਾਂ ਫਿਰ ਉਹ ਇੰਟਰਨੈਟ ਤੇ ਮੁਹੱਈਆ ਕਰਾਈ ਜਾਣ ਉਹ ਸਾਰੇ ਦਸਤਾਵੇਜ਼, ਫਿਰ ਲੋਕ ਪੜ੍ਹ ਕੇ ਦੱਸ ਦੇਣਗੇ, ਅਸੀਂ ਵੀ ਦੱਸ ਦਾਂਗੇ ਪੜ੍ਹ ਕੇ ਵੀ ਇਹਦੇ ਵਿੱਚ ਆਹ ਚੀਜ਼ਾਂ ਹੋ ਸਕਦੀਆਂ, ਇਹ ਨਹੀਂ ਹੋ ਸਕਦੀਆਂ, ਲੋਕਾਂ ਨੂੰ ਸੌਖਾ ਹੋ ਜਾਊਗਾ। ਆ ਹੁਣ ਮੋਹਾਲੀ ਤੋਂ ਇੱਕ ਵੀਡੀਓ ਵਾਇਰਲ ਹੋਈ ਹੈ, ਉਹਨਾਂ ਦਾ ਮੈਨੂੰ ਵੀ ਕਾਲ ਆਇਆ ਕਿ ਜੀ ਇੱਥੇ ਸਾਨੂੰ ਇਲਾਜ ਲਈ ਕਈ ਨਹੀਂ, ਉਹ ਕਹਿੰਦੇ ਇੱਥੇ ਇਲਾਜ ਨਹੀਂ ਹੋ ਸਕਦਾ ਤੁਹਾਡਾ। ਮਤਲਬ ਇਹ ਚੀਜ਼ਾਂ
ਜਦ ਕਿ ਉਹ ਪੈਨਲਿਸਟ ਵਿੱਚ ਪਾਇਆ ਹੋਇਆ ਲਿਸਟ ਦੇ ਵਿੱਚ ਜੀ ਵੀ,
ਪਰ ਉਹ ਸਾਫ਼ ਜਵਾਬ ਦਿੱਤਾ ਉਹਨਾਂ ਨੇ। ਮਤਲਬ ਇਹ ਚੀਜ਼ਾਂ ਦੇ ਉੱਤੇ ਡਿਟੇਲ ਦੇ ਵਿੱਚ ਜਾਣਕਾਰੀ ਮੁਹੱਈਆ ਕਰਾਣੀ ਪਏਗੀ। ਇੱਥੇ ਹੀ ਭਾਜਪਾ ਫੇਲ ਹੋਈ ਹੈ। ਭਾਜਪਾ ਦੀ ਸਕੀਮਾਂ ਬਹੁਤ ਸੀਗੀਆਂ, ਪਰ ਇੱਥੇ ਦੇ ਜਿਹੜੇ ਕਾਰਕੁਨ ਸੀ ਜਾਂ ਜਿਹੜੇ ਵਰਕਰ ਸੀ ਉਹ ਲੋਕਾਂ ਤੱਕ ਪਹੁੰਚਾ ਹੀ ਨਹੀਂ ਸਕੇ ਵੀ ਇਹ ਭਾਜਪਾ ਦੀ ਸਕੀਮ ਹੈ, ਆਹ ਹੈ ਜਨਧਨ ਯੋਜਨਾ ਜੀ, ਆ ਪ੍ਰਵਾਸ ਯੋਜਨਾ ਜੀ, ਇਹ ਸਾਰੀ ਚੀਜ਼ਾਂ ਉਹ ਪਹੁੰਚਾ ਨਹੀਂ ਸਕੇ। ਇਸ ਕਰਕੇ ਭਾਜਪਾ ਫੇਲ ਹੋ ਜਾਂਦੀ ਹੈ। ਸਕੀਮ ਭਾਜਪਾ ਦੀ ਹੁੰਦੀ ਹੈ, ਲੋਕ ਇਸਤੇਮਾਲ ਕਰ ਰਹੇ, ਉਹਦਾ ਲਾਹਾ ਲੈ ਰਹੇ ਆ, ਪਰ ਉਹਨਾਂ ਨੂੰ ਪਤਾ ਹੀ ਨਹੀਂ ਕਿਹਦੀ ਹੈ। ਇਹ ਚੀਜ਼ ਹੈ।
ਹੁਣ ਜਿਹੜੀ ਭਾਜਪਾ ਜੇ ਆਪਾਂ ਗੱਲ ਕਰੀਏ, ਹੁਣ ਕਾਂਗਰਸ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਇਹ ਪਾਰਟੀਆਂ ਨੇ। ਹੁਣ ਜੇ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਆਪਣੇ ਕਿਸੇ ਨੂੰ ਵਿਰੋਧੀ ਧਿਰ ਮੰਨਦੀ ਆ ਵੀ ਇਸ ਨਾਲ ਆਪਾਂ ਕੰਪੀਟੀਸ਼ਨ ਕਰਨਾ, ਵੀ ਇਹ ਆਪਾਂ ਇਸ ਨੂੰ ਹਰਾ ਕੇ ਤਾਂ ਹੀ ਆਪਾਂ ਪੰਜਾਬ ਦੇ ਵਿੱਚ ਬਣਾ ਸਕਦੇ ਹਾਂ, ਤਾਂ ਤੁਹਾਨੂੰ ਕਿਹੜੀ ਲੱਗਦਾ ਕਿਹੜੀ ਪਾਰਟੀ ਜਿਹੜੀ ਹੈਗੀ ਆ ਜ਼ਿਆਦਾ ਮਤਲਬ ਹੈਗੀ ਆ ਭਾਜਪਾ ਦੇ ਬਰਾਬਰ ਖੜ ਸਕਦੀ ਹੈ ਜਾਂ ਭਾਜਪਾ ਨੂੰ ਹਰਾ ਸਕਦੀ ਹੈ?
ਦੇਖੋ, ਜੇਕਰ ਨੈਸ਼ਨਲ ਲੈਵਲ ਤੇ ਦੇਖੀਏ ਤਾਂ ਭਾਜਪਾ ਆਪਣਾ ਮੇਨ ਵਿਰੋਧੀ ਕਾਂਗਰਸ ਨੂੰ ਮੰਨਦੀ ਹੈ, ਕਿਉਂਕਿ ਇਹ ਕੇਂਦਰ ਦੇ ਵਿੱਚ ਵੀ ਮੇਨ ਵਿਰੋਧੀ ਧਿਰ ਦੇ ਵਿੱਚ ਨੇ। ਦੂਜੀ ਗੱਲ ਜੇ ਪੰਜਾਬ ਦੀ ਮੈਂ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਵਿਰੋਧ ਉਹਨਾਂ ਦਾ ਆਮ ਆਦਮੀ ਪਾਰਟੀ ਹੋਏਗੀ, ਕਿਉਂਕਿ ਸੱਤਾ ਦੇ ਵਿੱਚ ਹੈ, 5 ਸਾਲ ਇਹਨਾਂ ਨੇ ਕੰਮ ਕੀਤਾ ਹੋਇਆ। ਸੋ 5 ਸਾਲ ਦੇ ਆਪਣੇ ਕੰਮ ਗਿਣਾਉਣਗੇ, ਆਪਣੀਆਂ ਉਪਲਬਧੀਆਂ ਦੱਸਣਗੇ, ਸੋ ਆਉਣ ਵਾਲੇ ਟਾਈਮ ਦੇ ਲਈ ਵਾਅਦੇ ਕਰਨਗੇ। ਹੁਣ ਭਾਜਪਾ ਨੇ ਕੰਮ ਨਹੀਂ ਕੀਤਾ ਹੋਇਆ, ਇਸ ਕਰਕੇ ਉਹਨਾਂ ਨੂੰ ਹਰਿਆਣੇ ਦੇ ਕੰਮ ਇੱਥੇ ਗਿਣਾਉਣੇ ਪੈ ਰਹੇ। ਜਦੋਂ ਉਹਨਾਂ ਨੂੰ ਟਾਈਮ ਮਿਲੂਗਾ ਕੰਮ ਕਰਨਗੇ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਵਾਅਦੇ ਵਾਕਈ ਸੱਚੇ ਨਿਕਲਦੇ ਆ ਜਾਂ ਫਿਰ ਵਾਅਦੇ ਇਕੱਲੇ ਵਾਅਦੇ।
ਬਿਲਕੁਲ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਵਿਜ਼ਿਟਸ ਜਿਹੜੀ ਗੱਲ ਕਰ ਰਹੀ ਹੈ, ਚਾਹੇ ਆਪਾਂ ਕਹਿ ਸਕਦੇ ਹਾਂ ਨੈਬ ਸੈਣੀ ਜੀ ਦੀ ਮੁੱਖ ਮੰਤਰੀ ਹਰਿਆਣਾ ਨੇ ਉਹ ਵਿਜ਼ਿਟ ਕਰ ਰਹੇ ਨੇ, ਜਾਂ ਅਮਿਤ ਸ਼ਾਹ ਜੀ ਆ ਰਹੇ ਨੇ ਪੰਜਾਬ ਦੇ ਵਿੱਚ, ਤਾਂ ਕੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਪੈਰ ਪਸਾਰੇਗੀ? ਕੀ ਭਾਰਤੀ ਜਨਤਾ ਪਾਰਟੀ ਆਉਣ ਵਾਲੀਆਂ 2027 ਦੀਆਂ ਜਿਹੜੀਆਂ ਚੋਣਾਂ ਨੇ ਕੀ ਉਸ ਦੇ ਵਿੱਚ ਮੱਲਾਂ ਮਾਰੇਗੀ? ਕੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ? ਇਹ ਤਾਂ ਹੁਣ ਲੋਕ ਹੀ ਤੈਅ ਕਰਨਗੇ। ਕੈਮਰਾ ਪਰਸਨ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਰੰਧਾਵਾ, arth TV Punjab.